ਲੈ
ਉਹ ਤਾਂ ਕਿਸੇ ਨੇ ਦਵਾਉਣਾ ਹੀ ਨਹੀਂ, ਇਹਦੇ ਪਰ ਫੀਲਿੰਗਾਂ ਲੈ ਲਓ।
ਲੈ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੀਦੀ ਦਾ ਚੈੱਕਅਪ ਕਰਾਉਣ ਗਏ ਹੋਏ ਸੀਗੇ ਜੀ ਅਸੀਂ ਹਸਪੀਟਲ, ਠੀਕ ਹੈ। ਹੁਣ ਤੁਸੀਂ ਫੇਰ ਗੱਲ ਕਹੋਗੇ, ਇੱਕ ਦਿਨ ਜੈਸਮੀਨ ਬਿਮਾਰ ਹੁੰਦੀ, ਦੂਸਰੇ ਦਿਨ ਠੀਕ ਹੁੰਦੀ ਆ। ਬਲੌਗ 'ਚ ਕਈ ਵਾਰ ਇਹੋ ਜਿਹੇ ਟਾਈਮ ਸਰਦਾਰ ਜੀ ਖੋਲਦੇ ਆ ਵੀ ਜਮਾ ਹੀ ਨਹੀਂ ਸ਼ਮਤਾ ਹੁੰਦੀ ਬੋਲਣ ਦੀ, ਠੀਕ ਹੈ, ਵੀ ਹਾਏ ਮਰ ਗਏ, ਆਏ ਹੋ ਗਿਆ, ਹੋ ਗਿਆ। ਕਈ ਵਾਰ ਜੋਸ਼ ਜਿਹਾ ਆਇਆ ਵਾ ਹੁੰਦਾ, ਠੀਕ ਹੈ। ਹੁਣ ਇਹਨਾਂ ਨੇ ਸਾਨੂੰ ਜੂਸ ਜਾਸ ਦਾ ਪਿਲਾਇਆ, ਥੋੜਾ ਜਿਹਾ ਖਿਲਾਇਆ ਪਿਲਾਇਆ, ਥੋੜੀ ਜਿਹੀ ਆ ਗਈ ਹਿੰਮਤ, ਹੁਣ ਅਸੀਂ ਬਲੌਗ ਬਣਾ ਸਕਦੇ।
ਹੂੰ ਹੂੰ ਐਨਰਜੀ ਆ ਗਈ।
ਤੇ ਬਲੂੰਗੜਾ ਜੀ ਜਿਹੜਾ ਮੇਰਾ ਮਨਕੀਰਤ ਸਿੰਘ ਜੀ, ਉਹਨੂੰ ਲੈਣਾ ਪਾਲਣਾ, ਕਿਉਂਕਿ ਉਹ ਥੋੜਾ ਜਿਹਾ ਹਿੱਲਣਾ ਕਰ ਰਿਹਾ ਫੀਲ, ਮੈਨੂੰ ਹਿਲਾਈ ਜਾਓ ਹਿਲਾਈ ਜਾਓ, ਇਸ ਕਰਕੇ ਫਿਰ ਹਾਂ ਆਪਾਂ ਚਲੋ ਬੂਆ ਨੂੰ ਮਾੜਾ ਵੀ ਨਹੀਂ ਕਹਿਣਾ, ਹੈ ਨਾ, ਬੂਆ ਨਾਲ ਪਿਆਰ ਆ, ਬੂਆ ਨੇ ਆਪਣਾ ਪਿਆਰ ਕਰਿਆ, ਹਨਾ, ਆਪਾਂ ਆਪਣਾ ਕਰਾਂਗੇ।
ਹੂੰ ਉਹਨੂੰ ਆਦਤ ਪਾ ਗਈ ਉਹਦੀ ਭਾਈ ਬੂਆ। ਨਹੀਂ ਚੱਲ। ਹਾਂ
ਹੁਣ ਆਪਾਂ ਸਹਿਣਾ ਵੀ ਆ ਭਾਈ, ਹੁਣ ਕਿਆ ਕਰੀਏ, ਕਿ ਉਹ ਦੀਦੀ ਨੂੰ ਵੀ ਮਿਲੋ ਜੀ ਇੱਧਰ।
ਹੂੰ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਸਾਡਾ ਲੱਡੂ ਭਾਈ, ਲੱਡੂ ਨੂੰ ਵੀ ਮਿਲੋ ਸਾਡੇ ਨੂੰ।
ਲੱਡੂ ਸੁੱਤਾ ਪਿਆ।
ਮੈਂ ਦੀਦੀ ਨੂੰ ਐਂ ਕਹਿੰਦੀ ਤੀ, ਮੈਂ ਕਿਹਾ ਵੀ ਜਦ ਮੇਰੀ ਨੂਰ ਪੜ੍ਹਨ ਵਾਲੀ ਹੋਊਗੀ, ਮਤਲਬ ਸਕੂਲ 'ਚ ਜਾਊਗੀ, ਮੈਂ ਉਹਨੂੰ ਇਹੋ ਜਿਹਾ ਇੱਕ ਟੇਬਲ ਲੈ ਕੇ ਦੇਣਾ, ਇੱਕ ABC ਵਾਲਾ ਵੀ ਆਪਾਂ ਨੇ ਲੈ ਕੇ ਜਾਣਾ।
ਹੂੰ ਹੂੰ ਹਾਂ।
ਉਹਨੂੰ ਕਹਿਣਾ A ਫੜਾ ਦੇ ਪੁੱਤ, B ਫੜਾ ਦੇ ਪੁੱਤ, ਉਹ ਫੜਾਊਗੀ, ਦੇਖਿਓ ਉਹਨੂੰ ਕਿੰਨੀ ਛੇਤੀ ਨੌਲੇਜ ਹੋਣੀ ਹੈ। ਨਾਲੇ ਤੁਸੀਂ ਇੱਕ ਚੀਜ਼ ਹੋਰ ਨੋਟਿਸ ਕਰ, ਐਂਟਰੀ ਕਰਦੇ ਸਮੇਂ ਉਹ ਪਾਣੀ ਵਾਲਾ ਕਿੰਨਾ ਸੋਹਣਾ।
ਹੂੰ ਹਾਂ, ਮੈਂ ਦੇਖ ਲਿਆ ਉਹ, ਮੈਂ ਲਿਆ ਉਹ ਵੀ ਸ਼ਾਰਟ 'ਚ।
ਅੱਛਾ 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 ਅੱਛਾ।
ਹੂੰ ਵਧੀਆ ਚੀਜ਼ ਆ ਉਹ ਵੀ। ਉਰੇ ਤਾਂ ਉਹ ਕੰਮ ਹੈ, ਹੈਂ ਬਰਥਡੇ।
ਮੈਂ ਆਪਣੇ ਬਰਥਡੇ ਨੂੰ ਤਾਂ ਜ਼ਿਆਦਾ ਹੀ ਝੂਮਾਂ।
ਲਿਆ ਤੈਨੂੰ ਰਾਣੀ ਬਣਾਈ
ਆ ਦੇਖੋ ਦੀਦੀ ਕਹਿੰਦੀ ਤੈਨੂੰ ਰਾਣੀ ਬਣਾਈ ਹੈ,
ਉਰੇ ਤਾਂ ਉਹ ਕੰਮ ਹੈ। ਹਾਂ, ਰਾਣੀ ਬਣਾਈਏ ਤੈਨੂੰ।
ਰਾਣੀ ਜੈਸਮੀਨ ਕੌਰ ਮਹਾਲ।
ਉਰੇ ਤਾਂ ਉਹ ਕੰਮ ਹੈ ਵੀ ਜਿਹੜਾ ਇੱਕ ਵਾਰ ਐਂਟਰੀ ਕਰ ਗਿਆ ਬਈ ਉਰੇ ਤੇ ਆਏਂ ਨਹੀਂ ਹੈਗਾ ਵੀ ਕੋਈ ਜਿਹੜੀ ਕਿਸੇ ਉਹਦੀ
ਦੀਦੀ
ਇੱਥੇ ਬੈਠ ਜਾ,
ਡਿਮਾਂਡ ਹੋਊਗੀ ਉਰੇ ਨਾ ਪੂਰੀ ਹੋਵੇ।
ਦੀਦੀ ਇਹਦੇ ਚ ਬੈਠ,
ਬੈਠ ਦੇ ਵਿੱਚ ਤਾਂ ਤੈਨੂੰ ਝੂਲੇ
ਉਹ ਆ ਵੀ ਘੈਂਟ ਆ ਚੀਜ਼ ਹਨਾ।
ਹੋਰ ਕੀ ਹੈ ਇਹਦੇ ਚ ਬੈਠ ਕੇ।
ਪਰ ਇਹ ਹੈ ਅੰਦਰ ਅੰਦਰ ਫਰਸ਼ਾਂ ਪਰੇ ਘੁੰਮਣ ਵਾਲੀ, ਜੇ ਆਪਾਂ ਕਹੀਏ ਵੀ ਆਪਾਂ ਬਾਹਰ ਕੱਢ ਲਈਏ ਸੜਕ ਪਰ ਉਹ, ਹਾਂ ਉਹ ਚੀਜ਼ ਨਹੀਂ ਪੁੱਗਣੀ।
ਇਹਨੇ 4 ਦਿਨ ਵੀ ਨਹੀਂ ਕੱਢਣੇ ਨੂਰ ਨੇ। 4 ਦਿਨ ਚ ਨੂਰ ਨੇ
ਲੈ ਦੀਦੀ ਮੈਂ ਫੜਾ ਲੈ,
ਠੀਕ ਨੀ।
ਪਟਰ ਪਟਰ ਕਰ ਦੇਣਾ।
ਤੂੰ ਅਨਕੰਫਰਟੇਬਲ ਜੀ ਲੱਗਦੀ ਆ, ਚੱਲ ਛੱਡ ਦੇ ਬਸ।
ਹੂੰ ਹੂੰ
ਜ਼ਿਆਦਾ ਉਹ ਕਰਨੀ
ਨਾ ਨਾ ਕੋਈ ਨਹੀਂ।
ਹੂੰ
ਓਹੋ ਕਿਆ ਕਹਿੰਦੇ ਦੀਦੀ, ਆਪਣੇ ਬੇਬੀ ਸ਼ਾਵਰ ਨਹੀਂ ਕਰਦੇ ਹਨਾ, ਮਨਾਉਂਦੇ ਨਹੀਂ ਹਨਾ?
Baby shower.
ਬੜੇ ਧੂਮ ਧਾਮ ਨਾਲ ਮਨਾਉਂਦੇ ਹੁੰਦੇ ਬੇਬੀ ਸ਼ਾਵਰ।
ਆਪਣੇ ਜੱਟਾਂ ਵਾਲੇ,
ਕਈਆਂ ਦੇ ਹੁੰਦਾ ਰਿਵਾਜ, ਆਪਣਾ ਇੰਨਾ ਹੁੰਦਾ ਨਹੀਂ, ਆਪਣੇ ਸਿਰਫ ਵੀਰਾ ਕਰ ਦਿੰਦੇ ਹਨਾ।
ਹੂੰ
ਆਪਣੇ ਜੱਟਾਂ ਵਾਲੇ ਨਹੀਂ ਹੁੰਦਾ ਰਿਵਾਜ।
ਦੀਦੀ ਰਾਂ ਦੇ ਵੀਰਾ ਵੀ ਨਹੀਂ ਕਰਦੇ।
ਨਹੀਂ, ਸਾਡੇ ਉੱਧਰ ਨਹੀਂ ਕਰਦੇ, ਫਿਰ ਇੱਧਰ ਦੇ ਰਿਵਾਜ ਦੇ ਹਿਸਾਬ ਨਾਲ ਕਰਿਆ ਸੀਗਾ ਫਿਰ ਮੰਮੀ ਹੁਣਾਂ ਨੇ।
ਆ ਗਈ ਆ। ਹੂੰ ਹੂੰ
ਆ ਦੇਖਿਓ ਆ ਟੋਪੀ।
ਲੈ ਟੋਪੀ।
ਹੋਰ ਵੀ ਬੜਾ ਕੁਛ ਆ।
ਇਹ ਰੇਜ਼ਰ ਹੋਣੀ ਮੈਨੂੰ ਲੱਗਦਾ ਹਨਾ, ਬੱਚਿਆਂ ਦੀ ਰੇਜ਼ਰ ਆ ਇਹ, ਬਸ ਉਹ ਦਿੱਤਾ ਵਾ ਸ਼ੇਪ ਦਿੱਤੀ ਵੀ ਆ।
I think ਆ ਸ਼ਾਰਪਨਰ ਮੈਨੂੰ ਲੱਗਦਾ।
ਹੂੰ ਰੇਜ਼ਰ ਆ।
ਕਿੰਨਾ ਕੁਛ ਆ।
ਲੋਕ ਉਰੇ ਦੇ ਮੈਂ ਉਹੀ ਕਹਿੰਦਾ ਵੀ ਉਰੇ ਤੇ ਨਾ ਬੰਦਾ ਨਿਆਣਾ, ਜੇ ਨਿਆਣਾ ਉਰੇ ਆ, ਮੈਂ ਉਹੀ ਕਹਿੰਦਾ ਜੇ ਨਿਆਣਾ ਆ ਜਾਵੇ ਨਾਲ ਬਾ ਉਹ ਤਾਂ ਫਿਰ ਸਮਝ ਲਓ 500-700 ਲਵਾ ਕੇ ਹੀ ਜਾਊ, ਆਏ ਨਹੀਂ।
ਜੇ ਮਨਵੀਰ ਆ ਜਾਵੇ ਨਾ, ਰੱਜੀ ਦੀ ਦਾ ਮੁੰਡਾ ਉਰੇ, ਉਹ ਤਾਂ ਨਹੀਂ ਜਾਂਦਾ ਉਰੇ ਤੇ, ਉਹਨੇ ਕਹਿਣਾ ਅੱਜ ਦੇ ਦੋ।
ਲਾਈਕ ਸ਼ੁਭ
ਹਾਂ,
ਪੈਨਸਲ,
ਆਹੋ,
ਸ਼ਾਇਦ
ਇਰੇਜ਼ਰ।
ਮਨਵੀਰ ਵੀ ਬਹੁਤ ਪੈਨ ਪੈਨਸਲ।
ਪਹਿਲਾਂ ਜਦੋਂ ਪੜ੍ਹਦੇ ਹੁੰਦੇ ਤੇ ਕਿੰਨਾ ਉਹ ਹੁੰਦਾ ਤਾਂ ਹੱਸਦਾ, ਪੈਨਸਲ ਉਹ ਲੈਣੀ ਜਿਹਦੇ ਪਿੱਛੇ ਰੇਜ਼ਰ ਲੱਗੀ ਹੋਵੇ।
ਸ਼ਕਲ ਅੱਖ ਬੂਮ ਬੂਮ ਬਣਦੇ ਹੁੰਦੇ ਤੇ।
ਤੁਹਾਨੂੰ ਪਤਾ ਇਰੇਜ਼ਰ ਨੂੰ ਹੋਰ ਕੀ ਕਹਿੰਦੇ ਆ?
ਕਿਆ ਰਬ
ਮਟੇਣੀ।
ਹਾਂ ਆਹੋ
ਮਟੇਣੀ ਰਬੜ।
ਮਟੇਣੀ, ਮਟੇਣੀ।
ਆਹ
ਪੈਨਸਲ ਘੱਟ ਸ਼ਾਰਪਨਰ ਨੂੰ ਕਹਿੰਦੇ ਹੁੰਦੇ ਆ।
ਹੂੰ,
ਆ ਵੀ ਸੋਹਣੀ
ਮਿਟਣੀ
ਅਸੀਂ ਤਾਂ ਬਾਈ ਰਬੜੇ ਕਹਿੰਦੇ ਆ ਇਹ ਸਾਨੂੰ, ਅਸੀਂ ਤਾਂ ਰੇਜਰ ਰੂਜ਼ਰ ਵੀ ਬਹੁਤ ਘੱਟ ਕਹੀ।
ਦੀਦੀ, ਆ ਵੀ ਕਿੰਨਾ ਸੋਹਣਾ
ਮਿਟਣੀ ਮਿਟਣੀ ਲੈਣੀ ਮਿਟਣੀ, ਠੀਕ ਹੈ।
ਪੈਨ ਬਹੁਤ ਵਧੀਆ ਵਧੀਆ ਪਏ ਹਨਾ।
ਹੁਣ ਤੁਸੀਂ ਕਹਿੰਦੇ ਸੀ ਨਾ ਮੈਂ ਇੰਗਲਿਸ਼ ਦੀ ਕਰ ਲਈ, ਜੇ ਕਰਨੀ ਹੋਈ ਫਿਰ, ਜੇ ਮੈਨੂੰ ਐਡਮਿਸ਼ਨ ਮਿਲਦੀ ਹੋਈ ਫਿਰ ਮੈਂ ਲੈ ਲੈਣਾ।
ਹੂੰ, ਲੈ ਲਈ, ਕੋਈ ਨਹੀਂ,
ਪੈਨ ਹੀ ਲੈ ਲਾ।
ਨਹੀਂ, ਜਦ ਫਿਰ ਨਵੀਂ ਚੀਜ਼ ਦੀ ਨਵੀਂ ਉਹ ਹੁੰਦੀ ਆ।
ਹੁਣੇ ਲੈ ਜਾ ਤੂੰ ਲਿਜਾਣਾ ਆ, ਹੱਦ ਹੋ ਗਈ। ਹੂੰ, ਨਵੀਂ ਚੀਜ਼ ਦਾ ਚਾਅ ਹੁੰਦਾ ਹੈ।
ਬੈਗ ਵੀ ਕਿੰਨੇ ਸੋਹਣੇ ਸੋਹਣੇ ਆ।
ਭਾਜੀ, ਤੁਹਾਨੂੰ ਪੈਨ ਚਾਹੀਦੇ ਆ? ਹਿਸਾਬ ਕਿਤਾਬ ਲਿਖਣੇ ਨੂੰ ਦੂਜੇ
ਮੇਰੇ ਕੋਲ ਤਾਂ ਹੈਗਾ ਜੇ
ਹੈਗੇ ਆ ਇਹਨਾਂ ਕੋਲ ਤਾਂ।
ਦੇ।
ਦੋ ਤਿੰਨ ਪੈਨ ਪਏ, ਇੱਕ ਤਾਂ ਜੈਸਮੀਨ ਨੇ ਦਿੱਤਾ ਤਾ ਬਰਥਡੇ ਗਿਫਟ।
ਇਹ ਜੀ ਕਹਿੰਦੀ ਸੀ ਮੈਂ, ਉਹ ਦੇਖਿਓ ਦੀਦੀ, ਇੱਕ ਮਿੰਟ ਖੋਲ ਕੇ ਉੱਥੇ ABC ਵਾਲਾ ਪਿਆ ਹੋਵੇ, ਇਹ 1 2 ਵਾਲਾ ਹੈ।
ਕਿਆ ਕਿਆ ਕਾਹਦੇ ਵਾਸਤੇ?
ਨੂਰ ਨੂੰ ਕਹਿਣਾ A ਫੜਾ ਦੇ ਪੁੱਤ, B ਫੜਾ ਦੇ,
ਹੂੰ
ਆ ਦੇਖ ABC ਵਾਲਾ।
ਐਵੇਂ ਨਾ ਉਹਨੂੰ ਬਹੁਤ ਨੌਲੇਜ ਹੋਣੀ। ਹਾਂ ਦੀਦੀ, ਦੀ ਇਹ ਲੈ ਕੇ ਜਾਣਾ ਆਪਾਂ ਨੇ, ਰੱਖ ਲਾ।
ਹੂੰ ਹੂੰ, ਕੱਢ ਲਓ ਇਹਨੂੰ ਸਾਈਡ ਤੇ।
ਪੜ੍ਹਾਈ ਵਾਲੀ ਆ ਨਾ ਚੀਜ਼ ਇਹ।
ਹੂੰ,
ਆ ਲੈਟਾਂ ਸਾਡੀ ਨੂਰ ਨੇ ਤਾਂ ਰਹਿਣ ਨਹੀਂ ਦੇਣੀਆਂ।
ਲੈ ਇਹਦਾ ਘੰਡੀ ਜੀ ਤੇ ਫੜ ਕੇ ਉਹਨੇ ਜਦੇ
ਉਹਨੇ ਉਰੇ
ਇਹ ਤਾਂ ਦੀਦੀ
ਮਰੋੜ।
ਤੇ ਲੈ ਜਾ ਕਰਨੇ।
ਲੈਂਪ ਆ, ਜਦ ਬੱਚੇ ਪੜ੍ਹਦੇ ਹੁੰਦੇ ਆ।
ਹਾਂ,
ਇਹ ਮੈਨੂੰ ਲੱਗਦਾ ਉਹ ਹੋਣਾ, ਜਿੱਦਣ ਮਰਜ਼ੀ ਨੂੰ ਘੁਮਾ ਲਓ ਇਹਨੂੰ ਇਦਾਂ। ਹਾਂ ਹਾਂ ਦੇ
ਨੂਰ ਨੇ ਚੱਕ ਕੇ ਸਿੰਘ ਜੇ ਤੇ ਉੱਪਰ ਤੋਂ ਲੈ ਜਾ ਕਰਨੀ, ਉਹਦੇ ਪਤਾ ਨਾ।
ਨੂਰ ਨੂਰ ਨੇ ਤਾਂ ਮਚੋ ਦੇਣੀ ਆ ਇਹ ਜਦੇ।
ਟੀਫਨ ਵੀ ਪਏ ਆ।
ਆ ਪਰਸ ਇੱਧਰ ਆ ਵੀ ਚੀਜ਼ਾਂ ਪਈਆਂ, ਆਹ ਕਿਹਦੀਆਂ ਇਹ?
ਦੇਖ ਲਓ, ਲਿਆ
ਆਹ ਕਿਹਦੇ ਵਾਸਤੇ?
ਆਪ ਹੀ ਪੰਗਾ ਲੈ ਰਹੇ ਆ ਹੁਣ, ਆਪੇ ਪੰਗਾ ਲੈ ਰਹੇ ਆ।
ਲਈਏ ਆਪਾਂ ਇੱਕ ਇੱਕ ਪਰਸ
ਦੇਖ ਲੈ ਵੀ ਖਰਚਾ ਕਰੋ, ਦੇਖ ਲਓ ਆਹ ਕੰਮ ਚੱਲਦਾ ਹੈ, ਕਰੋ ਖਰਚੇ।
ਲੈ ਨਾ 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 ਨਾ, ਉਹ ਇਹ ਤਾਂ ਨਿਆਣਿਆਂ ਦੀਆਂ ਚੀਜ਼ਾਂ,
ਲਿਆ।
ਨਾ ਨਾ, ਅਸੀਂ ਉਹ ਲੈਣੀਆਂ ਇਹ।
ਪਲਾਸਟਿਕ ਦੇ ਆ।
ਨਾ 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 ਨਾ,
ਸਾਨੂੰ ਇੱਕ ਨੂੰ ਲੈ ਦੋ, ਅਸੀਂ ਦੋਵਾਂ ਨੇ ਹੀ ਕੰਮ ਚਲਾ ਲਿਆ ਕਰਨਾ।
ਹੋਰ ਕਿਆ, ਮੈਂ ਤਾਂ ਚਲਾਉਂਦੀ ਹੋ ਨਹੀਂ ਦੀਦੀ, ਤੂੰ ਹੀ ਲੈਂਦੀ, ਮੈਨੂੰ ਤਾਂ ਸ਼ੌਂਕ ਹੀ ਨਹੀਂ।
ਮੈਨੂੰ ਵੀ ਨੂਰ ਨਿਆਣਿਆਂ ਕਰਕੇ ਲੈਣਾ ਪੈਂਦਾ।
ਐ ਦੀਦੀ, ਤੂੰ ਫਿਰ ਬੜਾ ਲੈ ਆ, ਦੇਖ ਪਿਆ ਵਿੱਚ ਦੋਹੇ ਨਿਆਣੇ ਦੀ ਤੁਹਾਡੀਆਂ ਚੁੰਗਲੀਆਂ ਚਾਂਗਲੀਆਂ।
ਬਸ ਐਨੇ ਪੈਸੇ ਨਹੀਂ ਹੈਗੇ ਮੇਰੇ ਕੋਲ।
ਆ ਦੇਖ ਦੀਦੀ, ਆਹ ਵਾਲਾ,
ਮੈਂ ਵੀ ਨਿਆਣਿਆਂ ਕਰਕੇ ਲੈਂਦੀ, ਮੈਂ ਵੀ ਨਹੀਂ ਲਏ।
ਨਹੀਂ, ਇਹਦੇ 'ਚ ਮੇਰੀ ਗੱਲ ਸੁਣ, ਇਹਦੇ 'ਚ ਕਿਤੇ
ਇਹਦੇ ਚ ਡਾਈਪਰ,
ਇਹਦੇ 'ਚ ਤਾਂ
ਡੈਪਰ ਹੀ
ਮੂੰਹ ਸਾਫ਼ ਕਰਨ ਵਾਲਾ।
ਸਾਗ ਤੋੜ ਹੋ ਜਾਣਾ, ਖੇਤਾਂ ਤੇ ਸਾਗ ਤੋੜ ਲਿਆ ਹੋ ਜਾਣਾ ਇਹਦੇ 'ਚ।
ਨਹੀਂ, ਦੋ ਤਿੰਨ ਵਰਦੀਆਂ ਜੇ ਮੈਂ ਦਿਨ 'ਚ ਵੀ ਕਿਤੇ ਜਾਊਂਗੀ, ਡਾਇਪਰ, ਵਾਈਪਸ, ਫਿਰ ਬੋਤਲ, ਇਹ ਤਾਂ ਮੇਰੇ ਹੀ ਫੀਡ ਲੈਂਦਾ ਏ, ਫਿਰ ਦੋ ਤਿੰਨ
ਨਹੀਂ,
ਮੁੰਡਾ ਆਪਣੇ ਨਾਨਕਿਆਂ ਵੀ ਜਾਊਗਾ, ਨਾਨਕੇ ਜਾਣ ਨੂੰ 2 ਦਿਨ ਲੱਗਦੇ ਆ।
ਕੱਪੜੇ।
ਹਾਂ
ਕਿੰਨਾ ਕੁਛ ਸਮਾਨ ਆਉਣਾ ਇਹਦੇ ਵਿੱਚ, ਤੁਹਾਨੂੰ ਕਿਆ ਪਤਾ, ਮੈਨੂੰ
ਲੈ ਲਓ,
ਨਹੀਂ, ਜੇ ਮੈਂ ਦਿਨ
ਪੁੱਛੋ ਤੁਸੀਂ।
ਉਹ ਇਹਦਾ ਬਹੁਤ ਬੜਾ, ਇਹਦੇ 'ਚ ਤਾਂ ਸਾਗ ਵੀ ਤੋੜ ਲਿਆ ਹੋ ਜਾਣਾ ਖੇਤਾਂ ਤੇ, ਐਡਾ ਬੜਾ ਥੈਲੇ ਵਰਗਾ ਤਾਂ ਬੈਗ ਆ,
ਵਾਸਤੇ ਵੀ
ਬਸ ਕਰੋ।
ਪਰਸ।
ਥੱਲੇ ਵਾ ਕਬੈੜ ਬਹੁਤ ਸਮਾਨ ਚਾਹੀਦਾ ਨਿਆਣਿਆਂ
ਗਲੋਬ
ਲਓ ਜੀ ਇੱਧਰ ਬੋਤਲਾਂ।
ਦਸ ਤੈਨੂੰ ਕੱਪ ਦਵਾ ਕੋਈ ਲੈ।
ਬਾਈ ਉਰੇ ਇੱਕ ਗੱਲ ਆ ਵੀ ਕੁਆਲਿਟੀ ਬਹੁਤ ਵਧੀਆ ਤੇ ਵਧੀਆ ਪਈ ਆ।
ਜਿਹੜੀ ਮਰਜ਼ੀ, ਜਿਹੋ ਜਿਹੀ ਮਰਜ਼ੀ ਚੀਜ਼ ਲੈ ਲਓ, ਜਿਹੋ ਜਿਹੀ ਤੁਹਾਨੂੰ ਪਸੰਦ ਹੈ ਨਾ,
ਦੀਦੀ
ਅੱਛਾ ਨੂਰ।
ਉਹੋ ਜਿਹੀ ਚੀਜ਼ ਉਰੇ ਮਿਲ ਜਾਣੀ ਤੁਹਾਨੂੰ।
ਆਜੋ ਹੁਣ ਪਾਲਣੇ ਵੀ ਦੇਖ ਲਈਏ।
ਚਲੋ
ਚਲੋ ਭਾਈ ਦੇਖੋ ਪਾਲਣੇ, ਇੱਧਰ ਫੇਰ ਗੇੜਾ ਮਾਰ ਲੈਂਦੇ ਆ ਪਹਿਲਾਂ।
ਮੈਂ ਕਹਿੰਦੀ ਕੋਈ।
ਇਹ ਜੈਸਮੀਨ, ਇੱਧਰ ਦੇਖ, ਪਹਿਲਾਂ ਇਦਾਂ ਦੇ ਰੇੜੇ ਨਹੀਂ ਹੁੰਦੇ।
ਉਹ ਉੱਪਰ ਚਲੇ ਗਏ ਮੈਨੂੰ ਲੱਗਦਾ ਕੁਛ ਦਿਖਾਣ ਉਹ ਕਿਸੇ ਨੂੰ।
ਅੱਛਾ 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 ਮੈਮ,
ਹਾਂ,
ਇਹ ਜੈਸਮੀਨ, ਇੱਧਰ ਦੇਖੀ, ਪਹਿਲਾਂ ਇਦਾਂ ਦੇ ਰੇੜੇ ਤੇ ਨਹੀਂ ਹੁੰਦੇ, ਉੱਪਰ ਮਤਲਬ ਇੱਕ ਟਾਇਰ ਇੱਧਰ, ਇੱਕ ਇੱਧਰ ਤੇ ਤਿੰਨ ਬਸ ਦੇ
ਆਪਾਂ ਦੇਖ ਲੈਂਦੇ, ਖੜੇ ਸੀ ਉਹ। ਹਾਂਜੀ,
ਆ ਬੱਚਿਆਂ ਵਾਲੇ ਬੈਗ ਆ ਗਏ ਜੀ, ਆ ਦੂਜਾ ਆ ਗਿਆ ਬੈਗ ਇੱਦਾਂ।
ਹੈਂਡਲ ਜਿਹਾ ਹੁੰਦਾ ਇੱਧਰ ਨੂੰ।
ਆ ਪਏ ਤਾਂ ਹੈਗੇ ਆ ਜੀ ਉਰੇ।
ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਆ ਪਏ ਆ ਜੀ ਪਾਲਣੇ। ਇਹਨਾਂ ਨੇ ਪੀਸ ਉੱਧਰੋਂ ਲਿਆਂਦੇ ਕੱਢ ਕੇ, ਬਾਕੀ ਤੁਹਾਨੂੰ ਉੱਥੇ ਵੀ ਦਿਖਾਉਂਦੇ ਆ। ਹੈ ਤਾਂ ਵੈਸੇ ਸੇਮ ਹੀ ਚੀਜ਼ਾਂ, ਕਲਰ ਕੁਲਰ ਦਾ ਹੀ ਫਰਕ
ਓਏ, ਤੇਰੇ ਖਾਤਰ ਅਸੀਂ ਪਾਲਣੇ ਲੈਂਦੀਆਂ ਫਿਰਦੀਆਂ।
ਨਹੀਂ, ਪਰ ਆਹ ਵੀ ਚੀਜ਼ਾਂ ਦਾ ਫਰਕ ਆ। ਜੈਸਮੀਨ ਆ ਇਹਨੂੰ ਟਾਇਰ ਆ, ਆਹ ਬੜਾ ਸਿੰਪਲ ਆ।
ਨਹੀਂ, ਅਸੀਂ ਬਾਜੀਆਂ ਤੇਰੇ ਖਾਤਰ ਪਾਲਣੇ ਲੈਂਦੀਆਂ ਫਿਰਦੀਆਂ, ਤੂੰ ਸੁੱਤਾ ਪਿਆ, ਚੋਇਸ ਨਹੀਂ ਕਰ ਹੁੰਦੀ ਤੇ ਆ ਪੁੱਟ ਕੇ ਰੇਟ ਬਣਾ।
ਆ ਦੇਖੀ, ਆ ਲੈ ਜੀ ਇਹ ਗਾੜੀ ਨੂਰ, ਪਿੱਛੇ ਮਨਕੀਰਤ।
ਹਾਂ
ਉਹ ਦੂਸਰੇ ਨਿਆਣੇ ਜਿਹੜੇ ਦੋ ਹੋਰ ਆਪਣੇ ਉਹ
ਹਾਂ।
ਉਹਨੂੰ ਕਹਿਣਾ ਤੁਸੀਂ ਪਿੱਛੇ ਪਿੱਛੇ ਭੱਜੀ ਜਾਓ ਡੰਡਾ ਫੜ ਕੇ।
ਇਹ ਐ ਨਾ ਕਰ, ਇਹਨਾਂ ਨੇ ਕਹਿਣਾ ਅਸੀਂ ਬੈਠਣਾ।
ਉਹ ਏਦਾਂ ਗਿਣਨ ਲੱਗੀ ਤਾਂ ਸਭ ਬਹੁਤ ਨਿਆਣੇ ਆ, ਗਿੰਨੂ, ਮਨਵੀਰ ਸਾਰੇ।
ਇਹ ਆ ਤਾਂ ਦੀਦੀ, ਦੀਦੀ ਉਹ ਦੋਹੀ ਤਾਂ ਪੱਕੇ ਹੀ ਆਉਂਦੇ ਆ ਆਪਣੇ ਘਰ।
ਨਹੀਂ ਉੱਦਾਂ ਹੈ ਚੀਜ਼ ਵਧੀਆ ਇਹ, ਪਰ ਹਜੇ ਆਪਣੇ ਵਾਲਿਆਂ ਦੇ ਕੰਮ ਦੀ ਨਹੀਂ ਨਾ ਹੈਗੀ ਇਹ।
ਹਾਂ,
ਹਜੇ ਉਹ ਤਾਂ ਵਿਚਾਰਾ ਜਮਾ ਹੀ ਛੋਟਾ ਜਿਹਾ, ਹਜੇ ਨੂਰ
ਹਾਂ।
ਨੂਰ ਦੇ ਨਾ, ਨੂਰ ਦੇ ਬਰਥਡੇ ਨੂੰ ਬਾਬਾ ਜੀ ਸੁੱਖ ਰੱਖੇ, ਮੈਂ ਪੈਸੇ ਇਕੱਠੇ ਕਰ ਲੈਣੇ,
ਵੀ ਛੋਟੀ ਆ।
ਹੂੰ
ਇਹੋ ਜਿਹੀ ਗੱਡੀ ਲਿਆਉਣੀ ਮੈਂ ਨੂਰ ਨੂੰ।
ਗੱਡੀ ਦੀਦੀ ਦੇਣ ਡਈ, ਮੈਂ ਲਿਆਂਦੀ ਹੋਈ ਨੀ।
ਹਾਂ,
ਉਹ ਅੱਛਾ
ਇਹਨਾਂ ਨੇ ਲਿਫਟ ਲਵਾਈ ਵੀ ਹੈ ਉੱਪਰ ਥੱਲੇ ਆਉਣ ਨੂੰ।
ਨਹੀਂ ਚਾਲੂ ਨਹੀਂ, ਇਹਦੇ ਵਿੱਚ ਕੁਛ ਵੀ ਨਹੀਂ।
ਨਾ ਨਾ, ਚਾਲੂ ਆ। ਉਹ ਪਹਿਲਾਂ ਉਹ ਲੈ ਕੇ ਆਏ ਸਮਾਨ ਉਹ ਨੀਚੇ ਤੋਂ, ਇਹਦਾ ਸਮਾਨ ਲਿਆਉਣ ਨੂੰ ਰੱਖੀ ਵੀ ਉਹਨਾਂ ਨੇ ਉੱਪਰ ਥੱਲੇ ਤੋਂ।
ਭਾਈ ਹੈਗਾ ਕੋਈ
ਉਹ ਉੱਪਰ ਚਲੇ ਗਏ ਮੈਨੂੰ ਲੱਗਦਾ।
ਆ ਦੇਖੋ, ਆ ਦੇਖੋ ਭਾਜੀ, ਪਹਿਲਾਂ ਏਦਾਂ ਦੇ ਜਿਹੜੇ ਹੁੰਦੇ ਸੀਗੇ।
ਹਾਂ, ਇੱਕ ਮਿੰਟ।
ਦੇਖਣਾ ਹੀ ਨਹੀਂ ਹੁਣ।
ਬੱਲਾ ਬੱਲਾ ਬੱਲਾ, ਇਹ ਤਾਂ ਆਈਟਮਾਂ ਇੱਕ ਤੇ ਇੱਕ ਪਈ ਆ।
ਤੂੰ ਦੇਖ ਲੈ ਲੈ ਕੇ ਆਣਾ।
ਇਹ ਸਕੂਟਰ ਪਏ ਆ।
ਵਾਹਿਗੁਰੂ ਜੀ।
ਅੱਛਾ, ਰੇਟ ਵੀ ਲਿਖਿਆ ਵਾ ਉੱਪਰ। ਸਕੂਟਰ ਹੈਗਾ ਜੀ 5500 ਦਾ
ਇੱਧਰ ਦੀਦੀ ਨੂੰ ਦੇਖ ਲਓ,
ਹੈਂ, ਉਹ ਹੈਗਾ ਏ 7000 ਦਾ,
ਹੈਲੀਕਾਪਟਰ
ਪਾਪਾ ਨੇ
ਆਹ 8000 ਦਾ। ਬੱਲੇ, ਬੜੀਆਂ ਯਾਰ ਲਹਿਦੀਆਂ ਲਹਿਦੀਆਂ ਚੀਜ਼ਾਂ ਪਈਆਂ, ਇੱਕ ਤੇ ਇੱਕ ਚੀਜ਼ ਪਈ ਆ।
ਆ ਗਏ ਦੀਦੀ, ਆ ਗਏ, ਦੇਖਿਓ ਸਰ,
ਆਹ ਗੱਡੀਆਂ, ਉਹ ਟਰੈਕਟਰ ਵੀ ਖੜਾ ਜੌਂਡੀਅਰ।
ਕਰੋ ਚੈੱਕ ਇੱਧਰ ਦੀਦੀ, ਟਾਈਮ ਚੱਲ ਰਿਹਾ।
ਬੱਲੇ,
ਸਾਡਾ ਨਾ ਸਟਾਫ ਨਹੀਂ ਹੈਗਾ।
ਕਿਆ ਬਾਤ।
ਉਹ ਹਰ ਵਾਰ ਦੀ ਪ੍ਰੋਬਲਮ ਹੈ, ਮੈਨੂੰ ਪਤਾ ਹੈ
ਅੱਜ
ਅੱਜ ਜ਼ਿਆਦਾ ਹੈ।
ਨਹੀਂ। ਮੈਂ
ਅੱਜ
ਮੇਨ ਇੱਕ ਹੀ ਬੰਦਾ ਸੀ, ਉਹ ਰੋਟੀ ਤੇ ਹੈ, ਰੋਟੀ ਖਾਣ ਗਿਆ ਹੋਇਆ ਹੈ।
ਜਦ ਵੀ ਆਉਂਦੀ ਆ ਮੈਂ ਸੁਣਦੀ ਆ,
ਅੱਛਾ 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 ਜੀ।
ਮੈਂ ਹਰ ਵਾਰੀ ਸੁਣਦੀ ਆ ਇਹ ਗੱਲ। ਕੋਈ ਨਹੀਂ, ਕੋਈ ਹੁੰਦੀ, ਕੋਈ ਬਿਮਾਰ ਹੋ ਜਾਂਦਾ, ਕਿਸੇ ਨੂੰ ਕੋਈ ਪ੍ਰੋਬਲਮ ਹੋ ਜਾਂਦੀ, ਕੋਈ ਨਹੀਂ।
ਨਹੀਂ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ। ਹਾਂਜੀ, ਹਾਂ ਹਾਂ ਹਾਂ। ਲਓ ਜੀ,
ਦੀਦੀ ਦਿਖਾਓ ਤੁਸੀਂ ਸਾਨੂੰ ਪਾਲਣਾ ਵਧੀਆ ਕਿਹੜਾ ਹੋਊਗਾ?
ਦੇਖੋ, ਸਟਾਰਟਿੰਗ ਤੋਂ ਤਾਂ ਪਾਲਨੇ ਆ ਚੱਲਦੇ ਆ ਰਹੇ ਹਾਂ।
ਅੱਛਾ ਜੀ।
ਠੀਕ ਹੈ, ਆਪਾਂ ਇਹਦੇ ਵਿੱਚ ਬੱਚੇ ਨੂੰ ਘੁਮਾ ਵੀ ਸਕਦੇ ਹਾਂ ਅੰਦਰ ਬਾਹਰ ਤੇ
ਹੂੰ ਹੂੰ
ਅੱਛਾ, ਟਾਇਰ ਲੱਗੇ ਵੇ ਜੀ ਇਹਨੂੰ?
ਝੂਲਾ ਵੀ ਟਾਇਰ ਦਿੱਤੇ ਹੋਏ ਆ, ਠੀਕ ਹੈ।
ਅੱਛਾ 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 ਜੀ।
ਫਿਰ ਇਸੀ ਵਿੱਚ ਸੁਪੀਰੀਅਰ ਕੁਆਲਿਟੀ ਆ ਜਾਂਦੀ ਹੈ ਇਹ ਵਾਲੀ,
ਅੱਛਾ ਜੀ।
ਮਤਲਬ ਜਿਹਨੂੰ ਆਪਾਂ ਹੈਵੀ ਚ ਕਾਊਂਟ ਕਰਦੇ ਹਾਂ।
ਹਾਂਜੀ।
ਫਿਰ ਉਸ ਤੋਂ ਬਾਅਦ ਸਰ ਇਹ ਡਿਜ਼ਾਈਨ ਆ ਜਾਂਦਾ ਹੈ। ਇਹ ਪ੍ਰੋਪਰ ਐਦਾਂ ਹੀ ਬਣੇਗਾ, ਉੱਪਰ ਤੇ ਹੁੱਡ ਹੋਏਗੀ ਨੈਟ,
ਵੀ ਏਦਾਂ ਬਣ ਕੇ ਆ ਜਾਊਗਾ।
ਅੱਛਾ
ਠੀਕ
ਦੀਦੀ, ਮੈਂ ਕਹਿੰਦੀ
ਜੀ।
ਹੈ।
ਨੈਟ ਵਾਲਾ ਜ਼ਿਆਦਾ ਠੀਕ ਹੈ।
ਫਿਰ ਇੱਕ ਇਹ ਵਾਲਾ, ਇਸ ਵਿੱਚ ਆਪਾਂ ਨੂੰ ਆ ਤਿੰਨੋਂ ਡਿਜ਼ਾਈਨ ਮਿਲ ਜਾਣਗੇ, 1, 2, 3 ਸੇਮ।
ਹੈ
ਅੱਛਾ ਜੀ, ਇਹ ਮਤਲਬ ਇਹ ਇੱਕ ਜਗ੍ਹਾ ਤੇ ਰਹਿਣਾ, ਟਾਇਰ ਨਹੀਂ ਹੈ ਇਹਨੂੰ?
ਹਾਂਜੀ, ਨਹੀਂ, ਇਹਨਾਂ ਦੇ ਛੋਟੇ ਟਾਇਰ ਹੁੰਦੇ ਆ, ਆਪਾਂ ਅੰਦਰ ਬਾਹਰ ਕਰ ਸਕਦੇ ਹਾਂ ਝੂਲੇ ਨੂੰ,
ਪਰ ਵਿੱਚ ਤੱਕ ਮੈਨੂੰ ਲੱਗਦਾ।
ਅੱਛਾ ਅੱਛਾ ਜੀ।
ਲੇਕਿਨ ਇਹ ਨਹੀਂ ਹੈ ਵੀ ਆਪਾਂ ਵਿਹੜੇ ਬਰਾਂਡੇ 'ਚ ਘੁਮਾ ਲਿਆ ਬੱਚੇ ਨੂੰ, ਉਹ ਚੀਜ਼ ਆਪਾਂ ਨੂੰ ਇਹਦੇ 'ਚ ਮਿਲੇਗੀ ਜਾਂ ਉਹਦੇ 'ਚ।
ਵਿਹੜੇ ਬਰਾਂਡੇ 'ਚ ਨਹੀਂ ਘੁੰਮ ਸਕਦਾ।
ਅੱਛਾ,
ਠੀਕ ਆ, ਠੀਕ ਆ ਜੀ।
ਫਿਰ ਜਿਹੜਾ ਲੈ ਇੱਧਰ।
ਫਿਰ ਦੀਦੀ ਉਹ ਨਹੀਂ ਠੀਕ ਲੱਗਦਾ ਫਿਰ ਮੈਨੂੰ,
ਹਾਂਜੀ, ਬੋਲੋ।
ਹਾਂ, ਆਹ ਵਾਲਾ ਦਿਖਾਓ।
ਹਨਾ? ਦੀਦੀ, ਆਹ ਖੋਲ ਕੇ ਦਿਖਾ ਸਕਦੇ ਹੋ?
ਮੈਂ ਇੱਕ ਮਿੰਟ ਦਿਖਾ।
ਤੂੰ ਪੈ ਜਾ ਹੁਣ, ਹੁਣ ਤੇਰਾ ਕੋਈ ਕੰਮ ਨਹੀਂ, ਅਸੀਂ ਪਸੰਦ ਕਰ ਲਿਆ ਆਪੇ। ਹੁਣ ਉੱਠਦਾ ਦੇਖ ਲਓ, ਹੁਣ ਨਹੀਂ ਤੈਨੂੰ ਦਿਖਾਉਣੀ ਦਿਖਾਉਣੀ ਕੋਈ ਚੀਜ਼।
ਮਨਪ੍ਰੀਤ, ਪੇਚਕਸ ਹੈਗਾ?
ਤੇ ਕੰਬੜੀ ਉਹਦੀ ਜਮਾ ਹੀ ਉਹ ਕਰ।
ਇੱਕ ਮਿੰਟ, ਇੱਕ ਮਿੰਟ।
ਰੋਜਾ ਮੈਂ ਫੜ ਕੇ
ਮੈਂ ਤਾਂ ਖੋਲ ਦੇਣਾ।
ਘੁੰਮਦਾ ਹੀ ਬਹੁਤ ਤਿੰਗੜ
ਪਿੰਗੜਦਾ ਬਹੁਤ ਆ।
ਆ ਦੀਦੀ।
ਤਾਂ ਹੀ ਤਾਂ ਝੂਲਾ ਲੈ ਕੇ ਚੱਲੇ ਇਹਦੇ ਵਾਸਤੇ, ਇਹ ਝੂਲਾ ਹੀ ਭਾਲਦਾ।
ਦੇਖੋ ਉਧਰ ਮਾੜਾ ਜਿਹਾ ਤੁਸੀਂ ਜਾਣੋ।
ਅੱਛਾ ਜੀ, ਲਿਆਓ ਜੀ।
ਅੱਛਾ, ਹਾਂ, ਫੁੱਲ ਹੈਵੀ ਚ ਹੈ।
ਹੂੰ।
ਆ ਟਾਇਰ ਜਿੱਦਾਂ ਮਰਜ਼ੀ ਅੰਦਰ ਬਾਹਰ ਘੁਮਾਓ ਤੁਸੀਂ ਬੱਚੇ ਨੂੰ, ਫੁੱਲ ਹੈਵੀ ਚ ਹੈ।
ਠੀਕ ਹੈ ਜੀ।
ਬਾਕੀ ਮਿਊਜ਼ਿਕ ਦਿੱਤਾ ਹੋਇਆ, ਉੱਪਰ ਮਿਊਜ਼ਿਕ ਵੀ ਲੱਗ ਜਾਏਗਾ।
ਅੱਛਾ,
ਅੱਛਾ, ਮਿਊਜ਼ਿਕ ਵੀ ਲੱਗ ਜੂਗਾ ਜੀ।
ਹਾਂਜੀ,
ਠੀਕ ਆ, ਠੀਕ ਆ।
ਠੀਕ।
ਜੇ ਚੀਜ਼ ਤੁਸੀਂ ਫਿਟ ਕਰਕੇ ਲੈ ਕੇ ਜਾਣੀ ਹੈ, ਨੀਚੇ ਲੜਕੇ ਹੈਗੇ ਆ, ਫਿਟ ਕਰ ਦੇਣਗੇ ਜਾਂ ਫਿਰ।
ਨਹੀਂ, ਫਿੱਟ ਅਸੀਂ ਘਰੇ ਕਰ ਲੈਣੀ, ਉਹਦੀ ਟੈਨਸ਼ਨ ਨਾ ਲਓ।
ਹਾਂ, ਬਾਕੀ ਈਜ਼ੀਲੀ ਹੈ, ਕੋਈ ਟਫ ਨਹੀਂ ਹੈਗਾ।
ਹੂੰ ਹੂੰ ਹੂੰ।
ਓਪਨ ਕਰਨਾ, ਸਿਰਫ ਦੋ ਨਟ ਲਗਾਣੇ ਹੈ।
ਨਹੀਂ, ਠੀਕ ਹੈ ਜੀ, ਠੀਕ।
ਠੀਕ ਆ, ਠੀਕ ਆ। ਜੈਸਮੀਨ, ਮੇਰੀ ਗੱਲ ਸੁਣ, ਬਾਹਰ ਘੁਮਾਉਣ ਨੂੰ ਤਾਂ ਆਪਣੇ ਕੋਲ ਉਹਦੇ ਵਾਲਾ ਨੂਰ ਵਾਲੀ ਉਹ ਨਹੀਂ ਪਈ, ਉਹ ਜਿਹੜੀ ਆਹ ਇਹੋ ਜਿਹੀ ਆਈਟਮ ਆ,
ਹਾਂਜੀ ਹਾਂਜੀ।
ਸਾਈਕਲ ਹੀ ਜੀ।
ਮੈਂ ਪਤਾ ਕਿਆ ਕਹਿਣਾ ਚਾਹੁੰਦੀ ਸੀਗੀ ਦੀਦੀ, ਵੀ ਜਿਵੇਂ ਹੁਣ ਆਹ ਅੰਨਾ ਕੁ ਵੀ ਆ ਵਿਹੜੇ 'ਚ, ਸ਼ਾਮ ਨੂੰ ਥੋੜਾ ਜਿਹਾ ਮੌਸਮ ਠੀਕ ਹੋ ਜਾਂਦਾ, ਇਹਨੂੰ ਹੁਣ ਤਾਂ ਨਹੀਂ ਉਹਦੇ ਵਿੱਚ ਪਾ ਕੇ ਘੁਮਾ ਸਕਦੇ?
ਹੂੰ
ਇਹਨੂੰ ਆਪਾਂ ਹਿਲਾਉਣ ਵਾਲੀ ਸੀ।
ਬਸ ਹਿਲਾਉਣ, ਇੱਕ ਹੀ ਚੀਜ਼ ਮੱਥੀ ਵੀ ਬਸ ਹਿਲਾਉਣਾ ਹੈ।
ਉਹ ਫਿਰ ਦੂਜਾ ਹੈਗਾ ਉਹਦੇ ਵਿੱਚ ਘੁਮਾਉਣ ਨੂੰ।
ਹੂੰ।
ਬਸ ਫਿਰ ਠੀਕ ਆ।
ਨਹੀਂ, ਘਮਾਉਣੇ ਨੂੰ ਤਾਂ ਉਹ ਹੈਗਾ ਏ, ਆਪਾਂ ਤਾਂ ਬਸ ਇੱਕ ਇਹਨੂੰ ਅੰਦਰ ਮਾੜਾ ਜਿਹਾ ਨਾ ਐ ਝੂਲੇ ਜੇ ਦੰਦੇ, ਉਹ ਬਸ ਅੰਦਰ ਟਿਕ ਜਵੇ।
ਹਾਂਜੀ। ਹੈ ਸਾਰਿਆਂ ਦੇ ਡੈਡੀ ਤੇ ਵੀ ਨੀ ਇੰਨਾ ਚੱਕ ਹੁੰਦਾ, ਨਾ ਤੇਰੇ ਭਾਜੀ ਤੇ ਚੱਕ ਹੁੰਦਾ, ਸਾਰੇ ਥੱਕ ਜਾਂਦੇ, ਮੈਂ ਤੇ ਮੰਮੀ ਚੱਕਦੀ।
ਹਾਂ, ਘਮਾਉਣੇ ਵਾਲਾ ਆਪਣੇ ਕੋਲ,
ਹਾਂ, ਫਿਰ ਉਹ ਦੋਹਾਂ ਚੋਂ ਦੇਖ ਲਓ।
ਫਿਰ ਇਹ ਦਾਦੂ ਬੈਠ ਕੇ ਹਿਲਾਈ ਜਾਵੇ।
ਕਿਉਂਕਿ ਆ ਗੱਲ ਆਏ ਆ 6 ਮਹੀਨੇ ਤੱਕ ਇਹਨੇ ਉਹਦੇ 'ਚ ਬੈਠਣ ਲੱਗ ਜਾਣਾ, ਜਿਹੜੀ ਉਹੋ ਜੀ ਆਪਣੇ ਕੋਲ ਆਹ ਕੀ ਕਹਿੰਦੇ ਇਹਨੂੰ, ਸਾਈਕਲ।
ਹਾਂ, ਸਾਈਕਲ ਸਮਝ ਲਓ।
ਟਰਾਈ ਸਾਈਕਲ।
ਹਾਂਜੀ।
ਫਿਰ ਇਹ ਦੋਹਾਂ ਚੋਂ ਦੇਖ ਲਓ।
ਇਹਨਾਂ ਦੋਨਾਂ ਚੋਂ ਦੇਖ ਲਓ ਫਿਰ।
ਹਾਂ, ਇਹਨਾਂ ਦੋਨਾਂ ਚੋਂ ਦੇਖ ਲੈਂਦੇ ਆਪਾਂ, ਹਨਾ।
ਦੀਦੀ, ਇਹਨਾਂ ਦੋਨਾਂ ਚੋਂ ਬੈਸਟ ਕਿਹੜਾ?
ਆਹ ਤਾਂ ਬਹੁਤ ਜ਼ਿਆਦਾ ਹੈਵੀ ਹੋ ਜਾਣਾ।
ਦੋਨੋਂ ਆਪਣੀ ਆਪਣੀ ਜਗ੍ਹਾ ਵਧੀਆ ਹੈ, ਬਸ ਡਿਜ਼ਾਈਨ ਦਾ ਫਰਕ ਹੈ। ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਹੈ, ਇਸ ਵਿੱਚ ਐਦਾਂ ਹੈ।
ਹੂੰ
ਹੁਣ ਤੂੰ ਦੱਸ ਕਿਹੜਾ ਲੈਣਾ ਫਿਰ?
ਨਹੀਂ ਦੀਦੀ, ਆ ਵਾਲਾ।
ਹੁਣ ਤੁਸੀਂ ਇਹ ਵਾਲਾ ਠੀਕ ਹੈ ਜੀ।
ਇੱਧਰ ਵਾਲਾ। ਫਿਰ ਆ ਲੈ ਲੈ।
ਇਹ ਵਾਲਾ ਭੈਣਾ ਇੱਕ ਵਾਰ ਖੋਲ ਕੇ ਦਿਖਾ ਦਿਓ ਸਾਨੂੰ।
ਇਹ ਦਿਖਾ ਸਕਦੇ ਹੋ ਖੋਲ ਕੇ, ਹੁਣ ਤਾਂ ਅਸੀਂ ਪੱਕਾ ਲੈਣਾ।
ਇਹਦਾ ਪਤਾ ਹੀ ਨਹੀਂ ਲੱਗਣਾ ਕੁਝ, ਫਿਟ ਕਰਨਾ ਪੈਂਦਾ ਨਾ ਸਾਰਾ।
ਉਹ ਹਾਂ, ਇਹ ਵੀ ਗੱਲ
ਅੱਛਾ, ਫਿੱਟ ਕਰਨਾ ਪੈਣਾ ਇਹ।
ਹਾਂਜੀ, ਜਿੱਦਾਂ ਉਹ ਥੋੜਾ ਫਿੱਟ ਹੈ, ਇਹ ਅਨਫਿਟ ਹੈ।
ਠੀਕ ਆ। ਫਿਰ ਆਏ ਕਰਾਂਗੇ, ਅਗਰ ਕੋਈ ਇਸ਼ੂ ਆਉਂਦਾ, ਵੈਸੇ ਤਾਂ ਸਾਡਾ ਬਲੌਗ ਬਣਨਾ ਹੀ ਹੈ, ਤੁਹਾਨੂੰ ਪਤਾ ਲੱਗੇ ਜਾਣਾ ਹਨਾ, ਚੇਂਜ ਕਰਵਾ ਲੈਂਦੇ ਆ ਚੇਂਜ।
ਅੱਛਾ, ਇਹ ਚੇਂਜ ਹੋ ਸਕਦਾ ਵੈਸੇ?
ਇਹ
ਹੈ
ਬਾਕੀ
ਆਪਣਾ ਤਾਂ ਬਲੌਗ ਬਣਨਾ, ਇਹਨਾਂ ਨੂੰ ਪਤਾ ਲੱਗੇ ਜਾਣਾ ਵੀ ਆਪਾਂ ਨੇ ਕਿਹੜੇ ਜਾਣ ਕੇ ਤੋੜਿਆ।
ਤੂੰ ਤੋੜਿਆ।
ਨਹੀਂ ਨਹੀਂ, ਤੋੜਿਆ ਦੀ ਗੱਲ ਨਹੀਂ ਹੈਗੀ। ਇਹ ਬਾਕਸ ਮੈਂ ਨੀਚੇ ਹੀ ਤੁਹਾਨੂੰ ਚੈੱਕ ਕਰਾ ਦੇਣਾ, ਤੁਸੀਂ ਨੀਚੇ ਬਲੌਕਸ ਬਣਾ ਲਿਓ ਜਿਹੜਾ ਬਣਾਉਣਾ ਆਪਣਾ।
ਨਹੀਂ, ਇਹ ਕਹਿੰਦੇ ਜੇ
ਓਕੇ, ਨਹੀਂ ਅਸੀਂ ਜੋੜਨਾ ਘਰ ਜਾ ਕੇ ਆ ਜੀ ਹੈ।
ਜੇ ਉਹਦੇ ਘਰ ਜਾ ਕੇ ਕੋਈ ਇਸ਼ੂ ਪ੍ਰੋਬਲਮ ਹੋ ਜਾਏ, ਫਿਰ ਚੇਂਜ ਕਰ ਸਕਦੇ ਆ ਇਹ ਚੀਜ਼।
ਹਾਂ,
ਓਪਨ ਨਵੇਂ ਪੀਸ ਦੀ ਗਾਰੰਟੀ ਹੁੰਦੀ ਹੈ, ਕੋਈ ਦਿੱਕਤ ਨਹੀਂ ਹੈ।
ਇਹਦੀ ਗਰੰਟੀ ਹੈਗੀ ਆ,
ਬਾਕੀ ਹੋ ਗਿਆ।
ਨਹੀਂ, ਇੱਕ ਵਾਰ ਤੁਸੀਂ ਸਾਨੂੰ ਉਰੇ ਮਾੜਾ ਜਿਹਾ ਓਪਨ ਕਰਕੇ ਦਿਖਾ ਦਿਓ, ਬਾਕੀ ਅਸੀਂ ਜੋੜ ਆਪੇ ਲਵਾਂਗੇ ਘਰ।
ਜੋੜ ਕਰੇ ਲੈਣਾ।
ਲੈ ਪਕੜੀ ਮਨਪ੍ਰੀਤ, ਪਕੜ।
ਹਾਂ, ਇੱਕ ਵਾਰ ਸਾਨੂੰ ਇਦਾਂ ਆਈਟਮਾਂ ਜਿਹੀਆਂ ਦਿਖਾ ਦਿਓ ਵੀ ਠੀਕ ਆ ਸਾਰੀਆਂ, ਬਾਹਰ ਕੱਢ ਕੇ ਦਿਖਾ ਦਿਓ ਬਸ।
ਕੁਆਲਿਟੀ ਦਾ ਕੀ ਵਧੀਆ। ਅੱਛਾ।
ਅੱਛਾ ਜੀ।
ਬਸ ਠੀਕ ਹੈ ਫਿਰ,
ਹਾਂ ਠੀਕ ਹੈ, ਆ ਪਾਈਪ ਹੈ, ਸਿਰਫ ਓਪਨ ਕਰਕੇ ਪ੍ਰੈਸ ਹੀ ਕਰਨੀ ਹੈ।
ਅੱਛਾ, ਇਹ ਪਾਈਪ ਆ। ਠੀਕ ਆ, ਠੀਕ ਆ, ਠੀਕ ਆ ਜੀ।
ਬਸ ਠੀਕ ਆ ਦੀਦੀ, ਕਰ ਲੈਣੀ, ਕੋਈ ਗੱਲ ਨਹੀਂ ਸਰ।
ਆਹ ਇੱਕ ਬਾਹਰ ਬਣਿਆ ਹੋਇਆ ਜੀ ਬਾਕਸ।
ਬਾਕੀ ਬਣਿਆ ਹੋਇਆ, ਬਾਕੀ ਜਿਹੜੀ ਪਾਈਪਸ ਦਿੱਤੀਆਂ ਹੋਈਆਂ ਉਹ ਉਰੇ ਲੱਗ ਜਾਣੀਆਂ।
ਠੀਕ ਹੈ,
ਬਾਕੀ ਤੁਸੀਂ YouTube ਤੇ ਵੀਡੀਓ ਪਾਓ, ਮਾਡਲ ਦਾ ਆਪ ਹੀ ਪਤਾ ਲੱਗ ਜਾਣਾ।
ਓਕੇ ਸਰ,
ਆ ਉਹ ਤਾਂ ਹਾਂ ਸਹੀ ਗੱਲ ਆ।
ਹਾਂਜੀ, ਹੁਣ ਤਾਂ ਸਰ ਸਭ ਕੁਝ ਈਜ਼ੀ ਹੈ।
ਠੀਕ ਹੈ, ਠੀਕ ਹੈ ਦੀਦੀ।
ਬਿਲਕੁਲ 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 ਜੀ, ਹਾਂ ਉਹ ਤਾਂ ਪਤਾ ਲੱਗੇ ਜਾਣਾ ਉਹਦੇ ਤੇ।
ਹਾਂ
ਸਾਡੇ ਕੋਲ ਨਾ ਇਹਦੇ ਨਾਲ ਦੀ ਪਈ ਆ, ਆਹਾ ਰਾਈਡ ਸਾਈਕਲ ਕਹਿੰਦੇ ਇਹਨੂੰ, ਆਰਐਮ ਸਾਈਕਲ, ਇਹਦੇ ਨਾਲ ਦੀ ਪਈ ਆ।
ਪ੍ਰੈਮ ਸਰ
ਪਈ ਹੈ ਦੀਦੀ ਇਹਦੇ ਨਾਲ ਦੀ,
ਹੋਰ
ਸਟੋਰ
ਪਰ 36 ਵਾਰ ਚੜਾਈ ਹੋਣੀ ਹੈ ਕਿਤੇ,
ਹਲੋ ਜੀ।
ਉਹ ਅੰਦਰ ਪਈ ਆ।
ਤਾਂ ਹੀ ਨਹੀਂ ਮੈਨੂੰ ਹਲੇ ਤੱਕ ਦਿਖੀ ਉਹ।
ਔਰ
ਪਤਾ ਕੀ ਗੱਲ ਆ ਵੀ ਫਿਰ ਆਪਾਂ ਹੁਣ ਉਹ ਚੀਜ਼ ਨੇ ਜਿਹੜਾ ਕੰਮ ਦੇਣਾ, ਉਹ ਝੂਲੇ ਨੇ ਵੀ ਨਹੀਂ ਦੇਣਾ।
ਹਾਂ, ਇਹ ਗੱਲ ਹੈ।
ਹਾਂ, ਉਹ ਚੀਜ਼ ਤਾਂ ਆਪਣੇ ਕੋਲ ਪਈ ਆ।
ਜਦ ਤੂੰ ਜਦ ਬਾਅਦ ਵਿਆਹ ਕੇ ਆਈ, ਉਹਨੂੰ ਨੂਰ ਤੁਰਨ ਲੱਗ ਪਈ ਜਦ ਇਹ ਪਰਛੱਤੀ ਤੇ।
ਹਾਂ, ਉਹ ਅੰਦਰ ਰੱਖਤੀ ਨਾ ਫਿਰ।
ਤੇ ਥੋੜੇ ਜਿਹਾ ਪਹਿਲਾਂ ਆ ਜਾਂਦੀ, ਫਿਰ ਤੈਨੂੰ ਦਰਸ਼ਨ ਹੋ ਜਾਣੇ ਸੀ।
ਮਨਪ੍ਰੀਤ,
ਤੂੰ ਲੇਟ ਆਈ ਹੈ।
ਇਹਨੂੰ ਉਹਨੂੰ ਟੇਪ ਲਗਾ ਪਹਿਲਾਂ।
ਕਾਹਤੇ ਲੇਟ ਆ ਗਏ ਆ ਮੈਨੂੰ?
ਹੈਂ,
ਇਹ ਟੇਪ ਲਿਆਵਾਂ?
ਕਿਉਂ ਲੇਟ ਲੈ ਕੇ ਆਏ ਹੋ ਮੈਨੂੰ? ਪਹਿਲਾਂ ਲਿਆਂਦੇ।
ਲੈ ਦੱਸ।
ਖਤਮ ਹੋ ਗਈ ਉਹ।
ਹੁਣ ਤੇਰੇ ਘਰ ਦਾ ਰਿਸ਼ਤਾ ਹੀ ਲੇਟ ਟੋਲਣ ਲੱਗੇ ਤੇ ਅਸੀਂ ਹੁਣ ਲੇਟ ਲੱਭੇ।
ਭਾਈ ਜਾਨ ਖਤਮ ਹੋ ਗਈ।
ਰਵਿੰਦਰ ਦਾ ਲੇਟ ਪਤਾ ਲੱਗਿਆ ਸਾਨੂੰ, ਜੇ ਪਹਿਲਾਂ ਪਤਾ ਲੱਗਦਾ ਫਿਰ ਤਾਂ ਹੋ ਜਾਣਾ ਤਾਂ।
ਹੁਣ ਫਿਰ ਤੁਹਾਡੀ ਗਲਤੀ ਆ ਭਾਈ, ਸਾਡੀ ਤਾਂ ਕੋਈ ਗਲਤੀ ਨਹੀਂ।
ਇਹਦਾ ਬਾਈ ਜਦ ਸੰਜੋਗ ਲਿਖੇ ਵੇ ਜਦੇ ਹੋਣਾ, ਜਿੰਨਾ ਮਰਜੀ ਜਿੰਨਾ ਮਰਜੀ ਬੰਦਾ ਨੱਠ ਭੱਜ ਕਰ ਲਵੇ, ਠੀਕ ਨੀ?
ਮਹਾਰਾਜ ਦੇ ਹੱਥ ਹੈ, ਹਾਂ ਮਹਾਰਾਜ ਦੇ ਹੱਥ ਹੈ ਸਾਰਾ ਕੁਝ।
ਹਾਂ। ਲਓ ਜੀ,
ਉੱਪਰ ਸੀਨਰੀਆਂ ਵੀ ਕਿੰਨੀਆਂ ਸੋਹਣੀਆਂ ਪਈਆਂ ਨੇ।
ਸੀਨਰੀਆਂ, ਹਾਂ ਬਾਈ ਵਾਕਈ।
ਹਾਂ ਡੈਮ।
ਇਹ ਹੁਣ ਆਪਾਂ ਕਿਹੜਾ ਆਹ ਵਾਲਾ ਸਿਲੈਕਟ ਕਰਿਆ ਜੈਸਮੀਨ?
ਨਹੀਂ, ਉਹ ਜਿਹੜਾ ਲੱਗੇ ਵੇ ਪੈਕ ਕਰਨ।
ਹਾਂ, ਨਹੀਂ ਨਹੀਂ, ਉਹ ਤਾਂ ਉਹ ਹੈ ਟਾਇਰਾਂ ਵਾਲਾ ਏ।
ਨਹੀਂ ਨਹੀਂ,
ਅੱਛਾ, ਇਹਦਾ ਉੱਧਰ ਜਾਣਾ ਉਹ ਵਾਲਾ,
ਹਾਂ, ਆਪਣਾ ਤਾਂ ਆਹ ਪਿਆ।
ਇਹ ਨੀਚੇ ਲੈ ਜੀ।
ਰਾਈਟ ਰਾਈਟ।
ਹਾਂ ਜੀ, ਹਾਂ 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 ਹਾਂ, ਆਪਣਾ ਆਹ ਵਾਲਾ ਏ, ਠੀਕ ਆ।
ਜੇ ਆਪਾਂ ਸਾਰੀ ਦੁਕਾਨ ਵੀ ਖਰੀਦ ਲਈ ਫਿਰ ਤੂੰ।
ਚਲੋ ਦੇਖੀਏ, ਮਾੜੇ ਮੋਟੇ ਲੜਨਾ ਲੁੜਨਾ ਪੈਂਦਾ ਕਿ ਸੁੱਕਾ ਹੀ ਸਰਦਾ ਹੈ।
ਹੈਂ, ਨਾ ਨਾ,
ਲੜਨਾ ਲੁੜਨਾ ਪੈਂਦਾ ਕਿ ਸੁੱਕਾ ਹੀ ਜਾਤਾ ਹੈ। ਆਹੋ ਫੇ ਆਹੋ।
ਦੇਖਦੇ ਆ ਚਲੋ ਬਾਕੀ।
ਜਿਵੇਂ ਚੱਕਾਂ ਥੱਲੇ ਥੱਲੇ
ਲੋ ਜੀ।
ਬਾਕੀ ਉਰੇ ਭਾਈ ਛੋਟੇ ਬੱਚੇ ਦੇ ਲੈ ਕੇ 10 ਕੁ ਸਾਲਾਂ ਦੇ ਬੱਚੇ, 7-8 ਸਾਲ ਦੇ ਬੱਚੇ ਤੱਕ ਗਿਫਟ ਗਿਫਟ ਪਏ ਆ।
ਮਨਪ੍ਰੀਤ, ਲਿਫਟ 'ਚ ਰੱਖ ਦੇ। ਹੋਰ ਦੱਸੋ, ਹੋਰ ਕੁਛ?
ਇੱਧਰ ਆ ਵੀ ਪਏ ਦੂਏ ਝੂਲੇ ਆ, ਦੇਖ ਜੈਸਮੀਨ, ਬੈਠ ਕੇ ਦੇਖਤਾ ਇਹਦੇ ਪਾ।
ਆਹ ਦੋਵੇਂ ਚੀਜ਼ਾਂ
ਇਹ 2200 ਦਾ ਹੈ, ਬਾਕੀ ਮੈਂ ਦੇ ਦੂੰਗੀ।
ਜੈਸਮੀਨ ਤੇ ਸਾਰਾ ਬੈਠ
ਜੈਸਮੀਨ, ਬੈਠ ਕੇ ਦੇਖ।
ਹਾਂ, ਥੱਲੇ ਹੀ ਲੱਗ ਜਾਣਾ ਉਹਨੇ। ਜੈਸਮੀਨ ਤਾਂ ਬਹਿ ਜੂ, ਥੱਲੇ ਹੀ ਲੱਗ ਜੂ ਜੈਸਮੀਨ।
ਹਾਂ, ਰਹਿਣ ਦੇ, ਰਹਿਣ ਦੇ, ਬੈਠੀ ਨਾ ਕਦੇ ਹੋਰ
ਉਹ ਨਹੀਂ ਬੈਠਣ ਲੱਗੀ, ਹਿੱਲ ਗਏ ਤੁਸੀਂ। ਆਹ ਦੇਖੋ ਥੱਲੇ
ਕਿਤੇ। ਆ ਦੇਖ, ਹੁਣ ਆਉਣੀ ਲਿਫਟ। ਕਹਿੰਦੀ ਚੱਲਦੀ ਨਹੀਂ ਹੈਗੀ, ਭਾਬੀ ਕਹਿੰਦੀ ਸੀ।
ਖੜਨਾ ਪੈਂਦਾ ਪਹਿਲਾਂ।
ਉਹ ਖੜਨਾ ਤਾਂ ਫਿਰ ਪੈਣਾ ਹੀ ਆ, ਹੁਣ ਲਿਫਟ ਥੱਲੇ ਗਈ ਵੀ ਆ ਸਮਾਨ ਲੈ ਕੇ।
ਚਲੋ ਆਪਾਂ ਵੀ ਲਿਫਟ 'ਤੇ ਚੱਲਦੇ ਹਾਂ।
ਲੈ ਆਪਾਂ ਉਧਰ ਨੂੰ ਹੀ ਚੱਲਦੇ ਆ।
ਹਾਂ, ਨਹੀਂ।
ਮਨ ਕਰਦੇ ਜੀ।
ਆ ਜਾ ਜਾਨੂ, ਆਪਾਂ ਸਾਰੇ ਚੱਲਦੇ।
ਬੜਾ ਟਾਈਮ ਲੱਗਦਾ ਯਾਰ, ਉੱਪਰ ਤਾਰਦੇ ਹੋਣੇ ਸਮਾਨ ਹਨਾ।
ਉਹ ਬੈਟਰੀ ਹੁੰਦੀ ਹੈ ਜੀ, ਉਹ ਉਤਾਰ ਹੈ ਜੀ।
ਅੱਛਾ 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 ਅੱਛਾ।
ਇਹ ਬੈਟਰੀ।
ਇਹ ਬਾਈ ਜਿੱਦਾਂ ਹੁਣ ਸਮਾਨ ਇੱਥੇ ਤਾਂ ਆਉਂਦਾ ਹੀ ਰਹਿੰਦਾ ਤਕਰੀਬਨ ਹਨਾ, ਲਿਫਟ ਤਾਂ ਕਰਕੇ ਜ਼ਰੂਰੀ ਆ ਹਨਾ ਵੀ, ਨਹੀਂ ਤਾਂ ਸਮਾਨ ਚੜਾਉਂਦੇ ਚੜਾਉਂਦੇ ਹੀ।
ਹਾਂਜੀ ਹਾਂਜੀ ਹਾਂਜੀ। ਆਹ ਗੱਡੀਆਂ ਇਹ ਵੀ ਲਿਫਟ 'ਤੇ ਹੁੰਦੀ ਹੈ ਜੀ। ਇਹ ਸਮਾਨ ਆਉਂਦਾ, ਮਾਲ ਆਉਂਦਾ ਆਪਣਾ ਜੀ।
ਹਾਂ।
ਉਹ ਸਾਰਾ ਸਮਾਨ ਆਪਾਂ ਲੋਡ ਕਰਨਾ, ਉੱਪਰ ਭੇਜਣਾ ਜੀ, ਤਿੰਨ ਪਰ ਜੀ।
ਹੂੰ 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 ਹੂੰ। ਹਾਂ, ਇਹਤੇ ਉੱਪਰ ਵੀ ਹੋਰ ਵੀ ਹੈਗਾ?
ਤਾਂ ਰੱਖਣਾ ਜੀ। ਉੱਪਰ ਸਮਾਨ ਆਹੀ ਹੈ ਜੀ, ਇਹਦਾ ਹੀ ਹੈ।
ਅੱਛਾ, ਕੱਲਾ ਗੱਡੀਆਂ ਗੁੱਡੀਆਂ ਦਾ ਹੀ?
ਹਾਂ, ਗੱਡੀਆਂ, ਮੋਟਰਸਾਈਕਲ, ਸਾਰਾ ਕੁਛ ਜੀ, ਬਾਈਕ ਜੀ।
ਅੱਛਾ, ਠੀਕ ਹੈ, ਠੀਕ ਆ, ਠੀਕ ਆ, ਠੀਕ ਆ।
ਆਹ ਦੇਖੋ, ਬਾਈਕ ਸਾਰੀ ਤਿਆਰ ਕੀਤੇ ਵੀ। ਸਾਰੇ ਮੋਟਰ ਆ ਦੇਖੋ, ਸਾਰੇ ਤਿਆਰ ਕੀਤੇ ਵੀ।
ਹਾਂ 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 ਹਾਂ, ਨਾ ਨਾ।
ਇਹ ਦੋ ਬੈਟਰੀ ਨੇ ਸਾਰੇ 'ਚ।
ਅੱਛਾ, ਦੋ ਬੈਟਰੀਆਂ ਵਾਲੀਆਂ।
ਹਾਂਜੀ ਹਾਂਜੀ, ਦੋ ਬੈਟਰੀਆਂ ਜੀ ਤੇ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ।
ਲੋ ਜੀ।
ਉਹ ਵਾਹ ਜੀ ਵਾਹ।
ਉੱਥੇ ਲਾਇਆ ਚਾਰਜ ਜੀ, ਚਾਰਜ ਲਾਣਾ ਰਿਮੋਟ ਹੈ ਜੀ। ਰਿਮੋਟ ਦਾ ਤੁਸੀਂ ਰਿਮੋਟ ਨਾਲ ਵੀ ਕੰਟਰੋਲ ਕਰ ਸਕਦੇ ਜੀ।
ਹੂੰ। ਹਾਂ।
ਹਾਂਜੀ ਜੀ, ਆਪ ਇੱਥੇ ਦੀ ਬਲੂਟੁੱਥ ਵੀ ਉਹ।
ਅੱਛਾ, ਰਿਮੋਟ ਕੰਟਰੋਲ ਵੀ ਹੈ ਇਹ?
ਹਾਂਜੀ, ਤੁਸੀਂ ਪੈਨ ਦੇ ਵੀ ਲਾ ਸਕਦੇ ਜੀ, ਤੁਸੀਂ ਫੋਨ ਨਾਲ ਵੀ ਕਰ ਸਕਦੇ ਜੀ।
ਠੀਕ। ਹੂੰ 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 ਹੂੰ।
ਫੋਨ ਨਾਲ ਤੁਸੀਂ ਬਲੂਟੁੱਥ ਨਾਲ ਵੀ ਕਨੈਕਟ ਕਰ ਸਕਦੇ। ਆਹ ਦੇਖੋ ਜੀ, ਹਾਂਜੀ।
ਅੱਛਾ ਅੱਛਾ, ਫੋਨ ਨਾਲ।
ਹਾਂਜੀ, ਤੁਸੀਂ ਤੇ ਆਪਣੀ ਚਿੱਪ ਲਾ ਲਈ ਜੀ, ਉੱਤੇ ਤੁਸੀਂ ਗਾਣੇ ਭਰਾ ਸਕਦੇ ਜੀ। ਹਾਂਜੀ, ਸਿਸਟਮ ਪੂਰਾ ਕਰਤਾ ਜੀ।
ਅੱਛਾ ਅੱਛਾ। ਵਾਹ ਜੀ ਵਾਹ।
ਕੰਪਨੀ ਨੇ ਜੀ ਪਿੱਛੇ ਹੋਈ ਉਹ ਦੇਖੋ।
ਮਤਲਬ ਕਹਿਣ ਦਾ ਵੀ ਗਾਣੇ ਜਿਹੜੇ ਮਰਜ਼ੀ ਲਾ ਲਓ, ਚਾਹੇ ਮੂਸੇ ਵਾਲੇ ਦੇ ਲਾ ਲਓ, ਚਾਹੇ ਬੱਬੂ ਮਾਨ ਦੇ ਲਾ ਲਓ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਆ ਵੀ ਉਹੀ ਹੈ, ਦੇਖੋ ਸੇਮ ਆਹ ਨਵੀਂ ਆ ਗਈ।
ਹਾਂ ਹਾਂ, ਮਤਲਬ ਹੁਣ ਨਿਆਣਿਆਂ ਨੂੰ ਕੰਪਨੀ ਵਾਲੇ ਨਹੀਂ ਸੁਣਨੇ ਪੈਣੇ, ਜਿਹੜੇ ਕੰਪਨੀ ਨੇ ਲਾ ਤੇ ਵਿੱਚ Song।
ਆਪਾਂ ਪਰ ਤੁਸੀਂ ਪੈਂਟ ਦੇ ਲਾਓ ਗਾਣੇ, ਲਾਓ ਸਿੱਧੂ ਦੇ ਲਾਓ, ਅੰਮ੍ਰਿਤਪਾਲ ਲਾਓ, ਕਿਤੇ ਲਾਓ।
ਹਾਂ, ਜਿਹੜਾ ਮਰਜ਼ੀ ਲਾਓ, ਠੀਕ ਨੀ?
ਹਾਂ, ਆਵਾਜ਼ ਫੁੱਲ ਕਰ ਲਓ।
ਹਾਂ, ਸਹੀ ਗੱਲ ਆ। ਹਾਂ, ਆਵਾਜ਼ ਇਹਦੀ ਉਹ ਕਿੰਨੀ ਕਾ ਵੈਸੇ?
ਵਾਧੂ ਚਲਾ ਕੇ ਦੇਖ ਲਓ ਜੀ, ਫੋਨ ਵੀ ਕਨੈਕਟ ਕਰ ਸਕਦੇ, ਕਨੈਕਟ ਜੀ ਪੂਰੀ ਆਵਾਜ਼ ਹੈ, ਚੱਕੋ ਆਵਾਜ਼।
ਅੱਛਾ। ਹਾਂ, ਵੈਸੇ ਟਰੈਕ।
ਥੱਲੇ ਸਪੀਕਰ ਪਏ ਆ ਜੀ, ਮੈਕ ਥੱਲੇ ਮੈਂ ਸਪੀਕਰ ਪਏ ਆ, ਤੁਸੀਂ ਫੋਨ ਨਾਲ ਕਨੈਕਟ ਕਰ ਸਕਦੇ ਜੀ, ਕਰੋ ਕਨੈਕਟ ਕਰਕੇ ਲਾਓ, ਫੁੱਲ ਆਵਾਜ਼ ਕਰ ਲਓ।
ਹਾਂ
ਫਿਰ ਉੱਪਰ ਤਾਂ ਬਾਤ ਸੁਣਨੀ ਆ, ਬਾਤ ਤਾਂ ਪੈ ਜਾਣੀ।
ਹਾਂ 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 ਹਾਂ। ਅੱਛਾ, ਧਮਕ ਪੈ ਜਾਣੀ ਹੈ।
ਉਹ ਹਾਂਜੀ ਹਾਂਜੀ, ਇੰਨੀ ਆਵਾਜ਼ ਹੈ। ਹਾਂਜੀ।
ਠੀਕ ਆ। ਆਹ ਟਰੈਕਟਰ ਵੀ ਪਏ ਹੈ।
ਹਾਂਜੀ ਜੀ।
ਇਹ ਟਰੈਕਟਰ ਦਾ ਕੀ ਪ੍ਰਾਈਸ ਆ ਬਾਈ?
ਇੱਕ ਇਹਦਾ।
ਆ ਲਿਖਿਆ ਵਾ, ਮੈਂ ਕਹਿੰਦਾ 19,000 ਦਾ, 19।
ਹਾਂਜੀ ਹਾਂਜੀ ਹਾਂਜੀ, 19,000 ਦਾ ਜੀ।
ਅੱਛਾ, 19,000 ਦਾ ਇਹ।
ਹਾਂਜੀ।
ਵਾਹ ਵੀ ਵਾਹ।
ਆਹ ਦੇਖੋ ਜੀ, ਔਨ ਹੁੰਦਾ ਜੀ। ਠੀਕ ਹੈ ਜੀ, ਔਨ ਹੋ ਗਿਆ। ਉਹ ਦੇਖੋ ਚੱਲ ਪਿਆ।
ਹਾਂ।
ਸਭ ਉਹ ਦੇਖੋ ਔਨ, ਲਾਈਟਾਂ ਬਣਨ ਲੱਗ ਗਈਆਂ ਸਭ ਕੁਝ।
ਹੈਂ, ਲਾਈਟਾਂ ਬਲ ਗਈਆਂ ਬਾਈ, ਸਹੀ ਗੱਲ ਆ।
ਹੁਣ ਬੰਦ ਕਰਤਾ ਆਪਾਂ, ਸੁੱਚ ਲੱਗੇ ਵੀ ਸਾਰਿਆਂ ਭਾਈ।
ਅੱਛਾ। ਅੱਛਾ ਅੱਛਾ।
ਉਹ ਯੈਲੋ ਆ, ਰੈੱਡ ਆ ਜੀ। ਉਹ ਬੜੀ ਗੱਡੀ ਪਹਿਲੇ ਰੈੱਡ ਵਿਕ ਗਈ ਬੜੀ ਗੱਡੀ।
ਅੱਛਾ, ਰੈੱਡ ਬੜੀ ਗੱਡੀ ਵਿਕ ਗਈ।
ਹਾਂਜੀ, ਆਹ ਬਲੈਕ ਹੈ ਜੀ, ਉਹ ਬੜੀ ਗੱਡੀ ਹੈ, ਉਹ ਵੀ ਬੜੀ ਗੱਡੀ ਨਵੀਂ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਆ ਗਈ ਵੀਰੇ ਲਿਫਟ ਤੇਰੀ।
ਆ ਜੀ।
ਉਹ ਬੱਲਾ ਬੱਲਾ, ਇਹਦਾ ਭਰੀ ਪਈ ਭਰਾਵਾ, ਕਿੱਦਾਂ ਰੱਖੂੰਗਾ ਇਹਦੇ ਸਮਾਨ?
ਉਹ ਥੱਲੇ ਭੇਜਣਾ।
ਇੱਥੇ ਖੜਾ ਕਰਦੇ ਸਾਈਡ ਮੈਨੂੰ ਮੂਹਰੇ ਸ਼ੀਸ਼ੇ ਦੇ ਐਦਾਂ।
ਉਹ ਫੜ ਮੈਂ ਮੋੜੇ ਲੈ।
ਇਹਦਾ ਖਾਲੀ ਹੈਂ।
ਉਸ ਤਰਨ ਨੇ ਭਾਈ ਪੰਜ ਭਾਈ ਪੁੱਛੀ ਕਿੱਥੇ ਰੱਖਣਾ ਸਮਾਨ ਹੈ।
ਚੱਲ ਇੱਧਰ ਨੂੰ ਹੀ ਚੱਕ ਲਿਆ ਵੀਰੇ, ਨਹੀਂ ਹਨਾ ਲਿਆ ਮੇਰਾ ਬਾਈ, ਏਦਾਂ ਹੀ ਲਿਆ।
ਚਲੋ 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 ਜੀ। ਚਲੋ ਜੀ ਚਲੋ, ਲੈਟਰ ਬੁੱਕ ਕਰੀ ਵੀ ਥੱਲੇ ਚਲੋ।
ਲਿਫਟ ਖਾਲੀ ਹੋਣ ਨੂੰ ਤਾਂ ਬੜਾ ਟਾਈਮ ਲੱਗ ਜਾਣਾ।
ਚੱਲੀਏ ਚਲੋ।
ਲਓ ਜੀ, ਉਰੇ ਬੱਚਿਆਂ ਵਾਸਤੇ ਜੋ ਮਰਜ਼ੀ ਲੈ ਲਓ, ਸਾਰਾ ਕੁਝ ਹੀ ਪਿਆ ਤਕਰੀਬਨ, ਸਾਰਾ ਕੁਝ ਹੀ ਪਿਆ। ਗੰਨਾ ਗੁੰਨਾ। ਉਰੇ ਇੱਕ ਵਾਰ ਕਦੇ ਬੱਚਾ ਆ ਗਿਆ ਨਾਲ, ਮੈਂ ਬਈ ਖਰਚਾ ਖੁੱਲ੍ਹਾ ਜਿਹਾ ਕਰਾ ਕੇ ਹੀ ਜਾਊਂਗਾ। ਹਾਂ, ਸਾਰਾ ਕੁਝ ਹੀ ਮਿਲ ਜਾਂਦਾ। ਟੈਡੀ ਟੂਡੀ ਵੀ ਬਹੁਤ ਪਏ ਆ ਜੀ, ਬਹੁਤ ਵਧੀਆ ਵਧੀਆ ਚੀਜ਼ਾਂ ਏ। ਆਹ ਗਿਫਟਸ, ਉਰੇ ਤਾਂ ਬੰਦਾ ਫਿਰ ਸੁੱਕਾ ਜਾ ਹੀ ਨਹੀਂ ਸਕਦਾ। ਗਿਫਟ ਲੈਣ ਵੜ ਗਿਆ ਜਿਹੜਾ, ਚੀਜ਼ ਲੈ ਕੇ ਹੀ ਤੁਰੂੰਗਾ ਜਿਹੋ ਜਿਹੀ ਅਗਲੇ ਨੂੰ ਚਾਹੀਦੀ ਆ। ਚੀਜ਼ਾਂ ਹੈ ਹੀ ਬਹੁਤ ਆ, ਜਿਹੋ ਜਿਹੀ ਵੀ ਡਿਮਾਂਡ ਆ ਅਗਲੇ ਦੀ। ਭਾਜੀ ਉੱਪਰ ਹੀ ਦੇ ਦਿਓ ਬਸ। ਹਾਂਜੀ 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 ਹਾਂਜੀ। ਜਿਹੋ ਜਿਹੀ ਵੀ ਡਿਮਾਂਡ ਆ ਭਾਜੀ, ਉਹੋ ਜਿਹੀ ਚੀਜ਼ ਦੇ ਕੇ ਹੀ ਤੋਰਦੇ ਆ ਇਹ। ਆਏ ਨਹੀਂ ਆ ਵੀ ਬੰਦਾ ਖਾਲੀ ਮੁੜ ਜੂ ਨਾ। ਲਓ ਜੀ, ਆਹ ਵੀ ਚੀਜ਼ਾਂ ਵਧੀਆ, ਆਹ ਵੀ ਚੀਜ਼ ਬੜੀ ਘੈਂਟ ਬਣਾਈ ਵੀ ਉਹਨਾਂ ਨੇ। ਹੈਂ, ਕ੍ਰਿਸ਼ਨਾ ਰਾਧੇ
ਜ਼ਿਆਦਾ ਨਾ ਮੇਰੀ ਨੂਰ ਥੋੜੀ ਜਿਹੀ ਬੜੀ ਹੋ ਜਾਵੇ, ਉਹਨੂੰ ਜ਼ਿਆਦਾ
ਆ ਪਏ ਆਪਣੇ ਗਣੇਸ਼ ਜੀ। ਬਹੁਤ ਕੁਛ ਪਿਆ ਬਾਈ ਇਹਨਾਂ ਕੋਲ ਤਾਂ। ਆਹ ਪਤਾ ਨਹੀਂ ਕੀ ਚੀਜ਼ ਆ, ਇਹ ਚਾਰਜਿੰਗ ਵਾਲਾ ਕੁਛ ਇਹ। ਉਰੇ ਤਾਂ ਬਾਈ ਜਿਹੜੀ ਚੀਜ਼ ਨਹੀਂ ਵੀ ਕਦੇ ਦੇਖੀ ਉਹ ਵੀ ਪਈ ਆ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਾਲਣੇ।
ਦੇਖੋ ਜੀ।
ਆ ਕਿਆ ਚੱਕੀ ਫਿਰਦੀ ਤੂੰ?
ਮੇਰਾ ਬਲੂੰਗੜਾ।
ਤੁਹਾਡੀ
ਗੰਦਾ। ਕੜੀ ਚੌਲ, ਕੜੀ ਚੌਲ।
ਲੈ।
ਕੜੀ ਚੌਲ।
ਕੜੀ ਚਾਲ ਬੋਲਿਆ ਹੀ ਨਹੀਂ।
ਕੜੀ ਚੌਲ।
ਉਹ ਬੋਲਦਾ ਹੀ।
ਜੈਸਮਿਨ।
ਹਾਂ।
ਉਹ ਨਹੀਂ, ਸੈੱਲ ਸੁੱਲ ਡਾਊਨ ਹੋ ਗਏ ਤੇ।
ਕੜੀ ਚੌਲ।
ਲੈ।
ਕੜੀ ਚੌਲ।
ਕੜੀ ਚ
ਬੋਲ ਤੇ ਬੋਲ।
ਆ ਰਾਜਮਾ ਚੌਲ।
ਉਹ ਬੱਸ ਕਰ, ਹੁਣ ਤਾਂ ਚੌਲਾਂ ਪਰੇ ਲਾ ਦੇਣਾ ਵਿਚਾਰਾ ਮੱਲਾ ਦਾ ਇਹ ਵੀ।
ਆ ਦੇਖੋ, ਤੁਸੀਂ ਵੀ ਸੁਣਦੇ ਹੋ, ਦੇਖਿਓ ਕਿ ਉਹ ਫੇਰ ਕੁਝ ਬੋਲਿਓ। ਰਾਜਮਾ ਚੌਲ।
ਚੌਲਾਂ ਪਰੇ ਲਾ ਦੇਣਾ ਤਾਂ।
ਤੁਹਾਡੀ ਸੁਣ ਕੇ ਆਵਾਜ਼ ਬੰਦ ਹੀ ਹੋ ਗਿਆ ਉਹ।
ਡਰ ਗਿਆ।
ਉਹ ਸੈੱਲ ਸੁੱਲ ਡਾਊਨ ਆ ਇਹਦੇ।
ਇੰਨਾ ਚਾਰਜਿੰਗ ਨਹੀਂ ਨਾ ਹੁੰਦਾ।
ਆਹ ਦੇ ਆਈਟਮਾਂ ਵਧੀਆ ਐ ਜੈਸੇ ਸਾਰੀਆਂ ਹਨਾ। ਸੈੱਲ ਸੁੱਲ ਅੱਧਿਆਂ 'ਚ ਸੈੱਲ ਪਾਏ ਵੀ ਨਹੀਂ ਇਹਨਾਂ ਨੇ, ਇਦਾਂ ਦਾ ਲੋਕਾਂ ਨੇ ਇੱਥੇ ਸੈੱਲ ਮੁਕਾ ਦੇਣੇ ਇਹਨਾਂ ਦੇ ਦੇਖ ਦੇਖ ਕੇ।
ਇਹੋ ਜਿਹੀਆਂ ਚੀਜ਼ਾਂ ਨਾ ਬਾਅਦ ਚ ਨੂਰ ਨੂੰ ਲੈ ਕੇ ਜਾਣੀ, ਥੋੜੀ ਜਿਹੀ ਬੜੀ ਹੋ ਜਾਵੇ, ਇਹਦੇ ਨਾਲ ਨਾ ਮਾਈਂਡ ਬਹੁਤ ਸੈੱਟ ਹੁੰਦਾ ਵੀ ਐਂ ਬਣਾ, ਐਂ ਬਣਾ, ਐਂ ਬਣਾ।
ਹੂੰ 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 ਹੂੰ।
ਆਹ ਦੇਖ ਜੈਸਮਿਨ, ਇਦਾਂ ਪੰਗੂੜੇ ਵਗੈਰਾ ਦੇ ਉੱਪਰ ਟੰਗਣ ਨੂੰ ਨਿਆਣਾ ਹੱਥ ਮਾਰੀ ਜਾਂਦਾ।
ਹਾਂ, ਆਈਟਮਾਂ ਵਧੀਆ ਸਾਰੀਆਂ ਇਹਨਾਂ ਕੋਲ।
ਕਿੰਨੇ ਦਾ ਇਹ?
ਇਹਨਾਂ ਤੇ ਲਾਉਣਾ ਹੀ ਨਹੀਂ ਪੰਗੂੜੇ 'ਚ, ਨੂਰ ਨੇ ਤਾਂ ਉਦਾਂ ਹੀ ਖਿੱਚ ਕੇ ਲੈ ਜਾਣਾ।
ਪਿੱਛੇ ਹੋਇਓ।
ਹਾਂ,
1500 ਦਾ ਆਹ ਰਹਿਣ ਦੇ।
ਉਹ ਹਜੇ ਊਂ ਵੀ ਨਿਆਣੀ ਆ ਨਾ, ਉਹਨੂੰ ਇਹ ਚੀਜ਼ਾਂ ਦਾ ਹਜੇ ਇੰਨਾ, ਉਹਨੇ ਤਾਂ ਘੜੀਸਦੀ ਨੇ ਫਿਰਨਾ ਇਹਨੂੰ।
ਉਹਨੇ ਤਾਂ ਐਂ ਫੜਨਾ।
ਹੋਰ ਜਦ ਹੋ ਜੂਗੀ, ਇਹ ਚੀਜ਼ਾਂ ਸਮਝਣ ਲੱਗ ਜੂਗੀ, ਫੇਰ ਆਪਾਂ।
ਭਰਜਾਈ ਦਾ ਜਨਮ ਦਿਨ ਵੀ ਆ 5 ਦਿਨਾਂ ਬਾਅਦ।
ਕਿੰਨੀ ਤਰੀਕ ਨੂੰ? 10 ਨੂੰ। ਹਾਂ ਹਾਂ,
ਟੈਨਸ਼ਨ ਟੁਨਸ਼ਨ ਰੱਖੋ ਮਾੜਾ ਜਿਹਾ।
ਉਹ ਕੋਈ ਚੱਕਰ ਨਹੀਂ, ਭਰਜਾਈ ਦਾ ਜਨਮ ਦਿਨ ਵੀ ਮਨਾਵਾਂਗੇ। ਜਦ ਆਪਾਂ ਤੇਰਾ ਮਨਾਇਆ, ਮੇਰਾ ਮਨਾਇਆ, ਫਿਰ ਭਰਜਾ ਉਹ ਆਹ ਉਹ ਆ ਉਹ ਡਰੋਨ, ਡਰੋਨ ਰੱਖੇ ਵੇ ਆ।
ਤਾਂ ਹੀ ਮੈਂ ਕਿਹਾ। ਇਹ ਡਰੋਨ ਅਰੇ।
ਉਹ ਇਹ ਦੂਏ ਹੋਣੇ, ਬੱਚਿਆਂ ਵਾਲੇ ਹੋਣੇ ਕੋਈ। ਇਹ ਤਾਂ ਨਹੀਂ ਤਾਂ ਇਹ ਤਾਂ ਬਹੁਤ ਮਹਿੰਗਾ ਹੁੰਦਾ ਡਰੋਨ ਤਾਂ।
2000 ਦਾ।
ਇਹ ਤਾਂ ਫਿਰ ਬੱਚਿਆਂ ਨੂੰ ਹੋਣਾ ਕੋਈ ਮਾੜਾ ਮੋਟਾ ਉੱਡਦਾ ਹੋਣਾ
ਫੋਲਡੇਬਲ ਡਰੋਨ ਮੇਰਾ ਆਪ ਹੈਰਾਨ ਰਹਿ ਗਈ।
ਡਰੋਨ ਤਾਂ।
ਬੱਚਿਆਂ ਬੱਚਿਆਂ ਦੇ ਖੇਲਣੇ ਵਾਲੀਆਂ ਚੀਜ਼ਾਂ।
ਲੈ ਇੱਧਰ ਉਹ ਆ ਗਿਆ ਦੂਆ, ਕਿਆ ਕਹਿੰਦੇ ਇਹਨੂੰ।
ਆ ਦੇਖੋ।
ਨਿਕਾਲ 5 ਲੱਖ,
ਹਾਂ,
ਨਹੀਂ ਤਾਂ ਤੁਝੇ ਕਿਡਨੈਪ ਕਰ।
ਨਹੀਂ ਨਹੀਂ, ਆ ਵੀ ਦੇਖੋ।
ਵਜਾਈ ਵਜਾਈ ਜੈਸਮੀਨ, ਦੁਬਾਰਾ ਵਜਾਈ। ਆ ਉੱਪਰ ਵਾਲਾ ਵਜਾ।
ਇਹਦਾ ਪੱਤੀਆਂ ਜੀਆਂ ਨਾਲੇ ਵੱਜਦਾ ਹੈ।
ਇਹਨਾਂ ਨੂੰ ਟੈਟ ਢਿੱਲੀਆਂ ਕਰਕੇ ਬਣਦੇ।
ਆਹੋ, ਆਵਾਜ਼ ਇਹਦੇ ਨਾਲ ਬਣਦੀ ਦੀ, ਠੀਕ ਨੀ?
ਤੁਹਾਨੂੰ ਕਿਹਾ ਨਹੀਂ ਤੀ ਮੈਨੂੰ ਮੇਰਾ ਦਿਲ ਕਰਦਾ।
ਹਾਂ।
ਜੇਸੀਬੀ ਤਾਂ ਨਹੀਂ ਚਾਹੀਦੀ। ਹਾਂਜੀ ਦੀਦੀ, ਬੰਦ ਸਮਝ ਗਈ ਮੈਂ। ਜੇਸੀਬੀ ਤਾਂ ਨਹੀਂ ਚਾਹੀਦੀ।
ਜੀਸੀਬੀ।
ਗੋਹਾ ਪਿੱਛੇ ਨੂੰ ਨਹੀਂ ਹਟਾਉਣਾ, ਪਿੱਛੇ ਜਿਹੜਾ ਪਿਆ ਹੈ।
ਠੀਕ ਆ, ਠੀਕ ਆ।
ਆ ਦੇਖੋ, ਆ ਦੇਖੋ ਸਰ।
ਹੂੰ, ਨਿਆਣਿਆਂ ਦੀਆਂ ਚੀਜ਼ਾਂ ਇਹ, ਤੂੰ ਨਾ ਦੇਖੀ ਜਾ।
ਲੈ, ਦੇਖਣ ਵੀ ਨਹੀਂ ਦਿੰਦੇ।
ਦੇਖ ਲੈ, ਆ ਚੀਜ਼ਾਂ ਘੈਂਟ ਆ ਸਾਰੀਆਂ ਹੀ ਉਰੇ ਹਨਾ, ਵਧੀਆ ਚੀਜ਼ਾਂ।
ਹਾਏ, ਤੁਸੀਂ ਇੰਨਾ ਖਿਲਾਤਾ, ਢਿੱਡ ਭਰ ਗਿਆ।
ਹੂੰ, ਤਾਂ ਉਹਦਾ ਮੈਂ ਹੀ ਕਹਿਤਾ ਵੀ ਬਸ ਹੁਣ, ਨਹੀਂ ਤਾਂ ਹੈ ਜੇ ਵੀ।
ਸਮਝ ਨਹੀਂ ਆਉਂਦਾ। ਹਾਏ, ਕਿਹੇ ਜੇ ਆ, ਕੁਛ ਨਹੀਂ ਖਿਲਾਇਆ ਹੈਗਾ। ਆਹ ਦੇਖ, ਦੀਦੀ ਚੱਲੀ,
ਕੋਈ ਨਾ, ਖਾ ਲਈ, ਕਿਆ ਖਾਣਾ ਤੈਂ।
ਦੀਦੀ ਚੱਲੀ।
ਆ ਦੇਖ ਤਾਂ ਪਰਸ, ਇਹ ਨਿਆਣੇ ਵਾਲਾ ਇਹ
ਦੀਦੀ ਨੇ ਤਾਂ ਜੂਸ ਹੀ ਪੀਣਾ ਹੁਣ।
ਨਿਆਣੇ ਵਾਲਾ ਪਰਸ ਆ ਇਹ ਕਿਹਦਾ?
ਨਿਆਣੇ ਸਿਆਣੇ ਜਿਹੜੇ ਮਰਜ਼ੀ ਲੈ ਲਓ,
ਨਹੀਂ, ਇਹ ਸਾਡਾ ਹੈ।
ਨਹੀਂ।
ਇੱਥੇ ਤਾਂ ਕੁਛ ਵੀ ਨਹੀਂ ਆ।
ਮੇਰਾ ਨੂਰਾ ਹੋਰ ਬੜਾ ਹੋ ਜਵੇ,
ਹੂੰ
ਉਹਨੂੰ ਪਾ ਕੇ ਦਿਆ ਕਰੂੰਗੀ।
ਹੂੰ।
ਜੇ ਨੂਰ ਉਰੇ ਆ ਜਾਂਦੀ ਨਾ,
ਹੁਣ ਆ ਵੀ ਲੈਣਾ, ਉਹ ਵੀ ਲੈਣਾ।
ਉਹ ਕਿੱਦਾਂ ਲੱਗਦਾ ਇਹ ਜਿੱਦਾਂ ਟੁੱਟਿਆ ਵਾ ਹੁੰਦਾ ਹਨਾ,
ਉਹ ਤਾਂ ਨਹੀਂ ਹਿੱਲਦੀ ਉਹਦੀ।
ਆਈਆਂ ਆ ਵਿੱਚ ਇਹ।
ਡਿਜ਼ਾਈਨ ਇਹ ਇਹੋ ਜਿਹਾ ਬਣਾਇਆ ਵਾ ਇਹਦਾ।
ਉਹ ਤਾਂ ਨਹੀਂ ਜਾਂਦੀ, ਉਹਨੇ ਕਹਿਣਾ ਮੈਂ ਤਾਂ ਨਹੀਂ ਜਾਂਦੀ, ਇੱਥੇ ਬਹਿ ਜਾਣਾ ਟੈਡੀ ਬੀਅਰ ਕੋਲ,
ਨੂਰ ਨੇ ਤਾਂ ਕੱਲੀ ਕੱਲੀ ਚੀਜ਼ ਨੂੰ ਲਪੇਟਣਾ ਤਾਂ ਉਰੇ।
ਇੱਥੇ ਹੀ ਬਹਿ ਜਾਣਾ ਸੀ ਉਹਨੇ, ਇੱਥੇ ਤੇ ਹੀ ਆ।
ਹਾਏ, ਜਦ ਨੂਰ ਪਹਿਲੀ ਵਾਰ ਸਕੂਲ ਜਾਊਂਗੀ, ਮੈਂ ਤੇ ਖਾਤਰ ਬੈਗ ਲੈ ਕੇ ਜਾਊਂਗੀ।
ਹਾਂ, ਹੁਣੇ ਬੁੱਕ ਕਰਾ ਜਾ।
ਜਦ ਲੈ ਕੇ।
ਹਾਂ,
What is this?
ਕਿਆ ਇਹ?
ਡਾਇਰੀ।
ਡਾਇਰੀ। ਠੀਕ ਆ, ਠੀਕ ਆ।
ਪਰ ਮੈਂ ਤਾਂ ਤੁਹਾਨੂੰ ਬੁਲਾਉਂਦੀ ਨਹੀਂ ਸੀ, ਇਸ ਤਾਂ ਮੈਂ ਝਿੜਕ ਦੇਣਾ।
ਉਹ ਦੇ ਗੱਡੀ ਲੈ ਲਾ, ਉਹ ਛੋਟੀ ਜਿਹੀ
ਮੈਂ ਤਾਂ
ਤੇਰਾ ਸਰ ਜੂਗਾ ਮੈਨੂੰ ਬੁਲਾਏ ਬਗੈਰ, ਦੱਸ। ਹੈਂ, ਭਾਲੂ।
ਆਹ ਗੇਮ ਖੇਲੀ ਹੈ ਤੁਸੀਂ?
ਆ ਦੇਖ
ਛੋਟੇ ਹੁੰਦੇ ਸੀ ਬਹੁਤ ਖੇਲੀ ਆ।
ਕਿਹੜੀ?
ਬੁਗਲੀ ਜੈਸਮੀਨ,
ਗੋਲਕ? ਉਹ ਯਾਰ ਗੋਲਕ ਜਿੰਦੇ ਵਾਲੀ ਹੈਗੀ ਕੋਈ?
ਲੈਣੀ ਆ, ਲੈ ਲਓ।
ਗੋਲਕ ਉਹ ਚਾਹੀਦੀ ਹੈ।
ਮੇਰੇ ਕੋਲ ਸਟੀਲ ਦੀ ਹੈਗੀ ਹੈ ਜੇ ਲੈਣੀ ਤਾਂ।
ਉਹ ਨਾ ਲਓ, ਉਹ
ਸਟੀਲ ਦੀ ਹੈਗੀ ਆ? ਬਸ ਫਿਰ
ਪਰ ਉਹਨੂੰ ਜਿੰਦਾ ਲਾ ਕੇ ਰੱਖਣਾ ਪੈਣਾ।
ਨਾ ਲਓ। ਮੇਰੀ ਗੱਲ ਸੁਣੋ, ਜਿਹੜੀ ਸ਼ੁਭ ਕੋਲ
ਕੋਈ ਚੱਕਰ ਨਹੀਂ, ਜਿੰਦਾ ਲੈ ਜਾਂਦੇ, ਜਿੰਦਾ ਹੈਗਾ।
ਜਿੰਦਾ ਵੀ ਹੈਗਾ,
ਸੁਣ,
ਬਸ ਫਿਰ।
ਚਾਬੀਆਂ ਵੀ ਹੈਗੀਆਂ।
ਜਿਹੜੀ ਸ਼ੁਭ ਕੋਲ ਉਹ ਲੈਣ ਦਾ ਫਾਇਦਾ ਸਰ।
ਇੱਕ ਚਾਬੀ ਉਹਦੀ ਮੈਂ ਕੱਢ ਲੈਣੀ, ਇੱਕ ਤੁਸੀਂ ਰੱਖ ਦਿਓ, ਫਿਰ ਤਾਂ ਫਾਇਦਾ।
ਨਹੀਂ ਨਹੀਂ, ਉਹ ਸੁਣੋ, ਇਹ ਉਹ ਫਾਇਦਾ ਨਹੀਂ ਹੈਗਾ
ਫੇਰ ਤਾਂ ਮੈਂ ਸਦਾਈ ਹੋ ਜੂਗਾ ਪਾਉਂਦਾ ਵਿੱਚ
ਕਹਿੰਦਾ ਤੂੰ
ਜਿਹੜਾ ਉਹ ਨਾ ਸੀਮਿੰਟ ਵਾਲਾ ਲੈ ਕੇ ਜਾਓ, ਜਿਹੜਾ ਸ਼ੁਭ ਕੋਲਾ, ਉਹ ਭੰਨਣਾ ਹੀ ਪੈਂਦਾ।
ਭਰਨੀ ਹੋਣੀ ਫਿਰ ਤਾਂ। ਹਾਂ, ਉਹ ਭੰਨਣਾ ਹੀ ਪੈਂਦਾ ਹਨਾ। ਹਾਂ।
ਨਾ, ਮੈਂ ਪਾਉਣੀ ਹੁੰਦੀ
ਪਰ ਕੱਢਣ ਵਾਲੇ ਉਹਦੇ ਚੋਂ ਵੀ ਕੱਢ ਲੈਂਦੇ ਨੇ, ਪੱਥਰ ਪਾੜ ਕੇ ਵੀ ਕੱਢ ਲੈਂਦੇ ਨੇ,
ਨਹੀਂ, ਦੱਸਾਂ ਕੀ ਆ, ਮੈਂ ਸਟੀਲ ਵਾਲੇ ਚ ਪਾਉਣੀ ਹੁੰਦੀ, ਜੇ 2-3 ਹਜ਼ਾਰ ਹੋ ਜਾਂਦਾ ਮੈਂ ਕੱਢ ਕੇ ਖਰਚ ਲੈਣੀ ਹੁੰਦੀ।
ਪੱਥਰ ਪਾੜ ਕੇ ਵੀ ਕੱਢ ਲੈਂਦੇ ਨੇ।
ਯਾਰ ਉਹਨੂੰ ਟੇਢਾ ਕਰਕੇ ਹਿਲਾਓ ਨਾ ਤਾਂ ਉਹਦੇ ਵਿੱਚੋਂ ਕਈ ਵਾਰ ਨੋਟ ਵੀ ਨਿਕਲ ਆਉਂਦੇ ਆ।
ਹੂੰ
ਇਹ ਦੀਦੀ, ਆ ਦੇਖ ਮਸ਼ੀਨ ਤਾਂ ਆਇਰਨ ਹੈ,
ਹੂੰ। ਕਾਹਦੀ ਇਹ? ਉਹ ਤਾਂ ਬੱਚਿਆਂ ਦੀ ਹੋਆ ਜੈਸਮੀਨ,
ਨਿਆਣਿਆਂ ਦੀ ਸਟਿਚਿੰਗ,
ਆਇਨ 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 ਆਇਰਨ ਕਿਹਾ ਹੋਵੇ ਤਾਂ ਆਇਨ।
ਬੱਚਿਆਂ ਦੀ ਹੋਆ।
ਨਿਆਣਿਆਂ ਦੀ ਆ।
ਇਹ ਚਲੋ ਚੱਲੀਏ, ਭੁੱਖ ਬਹੁਤ ਲੱਗੀ ਪਈ ਆ। ਦੀਦੀ ਮੈਨੂੰ ਕਦੇ ਕਹੀ ਜਾਂਦੀ ਕੰਨ ਚ ਨੂੰ ਜੂਸ ਪੀਣਾ, ਜੂਸ ਪੀਣਾ, ਆਪਣੇ ਦਿਓਰ ਨੂੰ ਕਹਿ।
ਚਲੋ ਫਿਰ ਚਲੋ। ਚਲੋ ਚਲੋ ਚਲੋ। ਉਹ ਚੱਲ ਪੀ ਲਓ ਜੂਸ ਜਿਹੜਾ ਪੀਣਾ ਤੁਸੀਂ, ਕਾਹਨੂੰ ਟੈਨਸ਼ਨ ਲੈਂਦੀ ਆ, ਹੱਦ ਹੋ ਗਈ।
ਚੱਲੀ ਮੈਂ।
ਚੱਲ ਚੱਲ ਲੈ ਚੱਲੀਏ।
ਦੀਦੀ।
ਠੀਕ ਆ ਠੀਕ ਆ।
ਚਲੋ ਠੀਕ ਹੈ, ਫਿਰ ਘਰ ਜਾ ਕੇ ਮਿਲਦੇ ਆ। ਜੇ ਕੁਝ ਖਿਲਾ ਪਿਲਾ ਦਿੱਤਾ ਤੁਹਾਨੂੰ ਦਿਖਾ ਦਾਂਗੇ।
ਠੀਕ ਆ। ਚੱਲ ਕਿਆ ਖਾਣਾ ਪੀਣਾ ਤਾਂ ਹੈ।
ਸਾਰਾ ਬਲੌਗ ਬਣਾ ਲੈਂਦੇ ਆ ਹਰ ਵਾਰ ਦੀ ਤਰ੍ਹਾਂ। ਆਹ ਕੱਲਾ ਜਿਹਾ ਵਿਚਾਰਾ ਰਹਿ ਜਾਂਦਾ ਪੋਰਸ਼ਨ, ਕਿਆ ਕਰੀਏ, ਇਹ ਵੀ ਬਾਜਾਂ ਮਾਰਦਾ ਵੀ ਸਾਨੂੰ ਵੀ ਦਿਖਾ ਦਿਓ ਕਿਤੇ ਨਾ ਕਿਤੇ ਨਾ ਕੇ।
ਹਾਂ, ਨਾਲੇ ਹੁਣ ਇਹ ਤਿਉਹਾਰ ਆਉਣੇ ਵਾਲਾ ਏ।
ਦੀਦੀ, ਆਹ ਕਿੰਨੀ ਸੋਹਣੀ ਚੀਜ਼ ਆ। ਇਹ ਕਿਆ ਚੀਜ਼ ਆ ਭਲਾ? ਮੇਰੇ ਖਿਆਲ ਸੇ ਇੱਥੇ ਬਿਠਾ ਕੇ ਨਿਆਣਾ ਹਨਾ।
ਇਹ ਮੈਨੂੰ ਲੱਗਦਾ ਬੱਚੇ ਦਾ ਹੀ ਆ, ਹਾਂ ਇਹ ਵੀ।
ਫਿਰ ਬੱਚੇ ਦਾ ਸਿਸਟਮ ਹੋਣਾ ਇਹਨੂੰ ਬੈਠਣ ਵਾਲਾ।
ਬਿਲਕੁਲ ਬਿਲਕੁਲ।
ਮੈਂ ਆਪਣੀ ਨੂਰ ਨੂੰ ਕੁਰਸੀ ਵੀ ਲੈ ਕੇ ਜਾਣੀ ਆ, ਹਲੇ ਹੈਗੀ ਆ ਉਹਦੇ ਕੋਲ।
ਹੂੰ।
ਪਿਚਕਾਰੀਆਂ। ਹੋਲੀ ਵੀ ਕਿੰਨੇ ਤਰੀਕ ਦੀ ਆ?
ਹੋਲੀ ਮੈਨੂੰ ਲੱਗਦਾ 14 ਦੀ ਆ ਸ਼ਾਇਦ।
ਖੇਲਦੇ ਹੁੰਦੇ ਹੋ?
14 ਦੀ।
ਮੈਂ ਬਹੁਤ ਖੇਲਦੀ ਆ ਹੋਲੀ।
ਚੱਲ ਕੋਈ ਨਾ।
ਆਹ ਲੈ ਲਾ ਵੱਡੇ ਵੱਡੇ ਜਿਹੇ ਰੰਗ ਭਰਨ ਵਾਲੇ।
ਦੀਦੀ, ਆਪਾਂ ਖੇਲੋਗੇ ਹੋਲੀ?
ਉਹ ਦੇਖ ਤਾਂ ਪਿਚਕਾਰੀਆਂ ਕਿੱਡੀਆਂ ਕਿੱਡੀਆਂ ਪਈਆਂ ਲੈ।
ਇਹ ਜੀ ਹੋਲੀ ਤੇ ਇੱਕ ਦਿਨ ਪਹਿਲਾਂ ਸਾਨੂੰ ਦੋਹਾਂ ਦੀਦੀ ਮੈਨੂੰ ਤੇ ਲੈ ਆਇਓ ਦੀਦੀ, ਅਸੀਂ ਰੰਗ ਰੁੰਗ ਲੈ ਜੂਗੇ।
ਹੂੰ। ਠੀਕ ਆ।
ਖੇਲਣੀ ਅਸੀਂ ਹੋਲੀ।
ਉਹ ਦੇਖ ਤਾਂ ਪਿਚਕਾਰੀਆਂ।
ਆਹ ਦੇਖ ਦੀਦੀ, ਆਹ ਚੀਜ਼ ਕਹਿੰਦੇ ਹੋਣੇ ਤੁਸੀਂ ਉੱਪਰ ਫੜ ਕੇ
ਹੂੰ, ਉਹ ਆ ਜਾਂਦਾ ਇਹ ਕਿਆ ਕਹਿੰਦੇ ਇਹਨੂੰ, ਗੜੀਰਨਾ।
ਗੜੀਰਨਾ।
ਆ ਦੇਖ ਤਾਂ ਲੈ ਪਿਚਕਾਰੀ।
ਨਹੀਂ ਨਹੀਂ, ਉਹ ਤਾਂ ਦੂਜਾ ਹੈ, ਉਹਨਾਂ ਤੋਂ ਸਿਰਫ ਤਿੰਨ ਹੀ ਪੈ ਹੁੰਦੇ।
2 ਲੀਟਰ ਪਾਣੀ ਪੈ ਜਾਂਦਾ ਹੋਣਾ ਇਹਦੇ 'ਚ।
ਡਰ ਗਏ।
ਦਰਿਆ ਦੀਆਂ ਹਵਾ ਮੱਜੀ ਅੱਖ 'ਚ।
ਇੱਕ ਉਹ ਦੇਖ ਵਜਾਉਣ ਵਾਲਾ ਜੈਸਮਿਨ, ਉਹ ਚੱਕ ਵਜਾਉਣੇ ਵਾਲੇ, ਉਹ ਦੇਖ ਪਿੰਕ ਜਿਹਾ ਤੇ ਗ੍ਰੀਨ ਜਿਹਾ।
ਇਹ ਇਹਦੇ ਚ ਪਾਣੀ ਸਟੋਰ ਕਰਕੇ। ਆਹਾ, ਰਹਿਣ ਦੋ, ਇਹ ਡਰਾਉਣੇ ਨਿਆਣੇ ਫਿਰਦੇ ਹੁੰਦੇ ਆ।
ਉਹ ਰਹਿਣ ਦੇ ਆ ਤਾਂ ਕਾਹਨੂੰ।
ਨੂਰ ਰਸਤੇ ਲੈ ਲਾ।
ਇਹ ਦੀਦੀ ਸਿਰ ਖਾਈ ਜਾਣਾ ਉਹਨੇ, ਰਹਿਣ ਦੇ।
ਤੂੰ ਤਾਂ ਅੰਦਰ ਹੁੰਨੀ ਆ, ਉਹ ਬਾਹਰ ਹੁੰਦੀ, ਤੇਰਾ ਸਿਰ ਉਹਨੇ ਕਿੱਥੇ ਖਾਣਾ।
ਲੈ ਲਾ ਲੈ ਲਾ ਲੈ ਲਾ, ਇੱਕ ਨੂਰ ਵਾਸਤੇ ਲੈ ਲਾ।
ਨਹੀਂ, ਰਹਿਣ ਦੇ, ਚੱਲ।
ਹਾਂ, ਨਹੀਂ ਤਾਂ ਮੈਂ ਦੋ ਲੈ ਕੇ ਜਾਊਂ ਤੇ ਨਾ ਲਿਆ ਇੱਕ
ਚੱਕ ਲਾ
ਲੈ ਕੇ ਫਿਰ ਮੈਂ ਗਈ ਆ, ਤੂੰ ਨਹੀਂ ਗਈ।
ਨਾ ਜੇ ਤੈਂ ਨਾ ਲਿਆ ਨਾ, ਮੈਂ ਦੋ ਲੈ ਕੇ ਜਾਣੇ।
ਚੱਕ ਲਾ ਚੱਕ ਲਾ।
ਮੈਂ ਤੇਰੇ ਕੰਨ ਕੋਲ,
ਨਹੀਂ ਨਹੀਂ, ਇੱਕ ਹੀ ਲੈ ਚੱਲ, ਇੱਕ ਹੀ ਲੈ ਚੱਲ।
ਮੈਂ ਤੇਰੇ ਕੰਨ ਕੋਲ ਵਜਾਇਆ ਕਰਨਾ, ਮੈਂ ਬਾਹਰ ਵਜਾਇਆ ਕਰਨਾ।
ਓਕੇ।
ਹੂੰ।
ਇੱਕ
ਮੇਕਅਪ ਦਾ ਹੈ ਜੀ।
ਮੇਕਅਪ ਦਾ।
ਆਪਣੇ ਕੋਲ ਤਾਂ ਵਿਆਹ ਵਾਲਾ ਨਹੀਂ ਮੁੱਕਿਆ।
ਅੱਛਾ ਮੇਕਅਪ ਆ ਇਹ, ਠੀਕ ਆ ਠੀਕ ਆ ਠੀਕ ਆ।
ਤਾਂ ਲੈ ਲਈਏ।
ਪਕੌੜੇ ਵਾਲੇ ਤੋੜਨੀ
ਬਸ ਆਸਟ੍ਰੇਲੀਆ ਦੇ ਕਟਾਂ ਆਈਆਂ ਮੈਂ ਤੈਨੂੰ, ਹੁਣ ਹਜੇ ਕਸਰ ਆ ਕੋਈ।
ਆਹ ਦੇਖਿਆ, ਰਹਿਣ ਦੇ। You are right sir.
ਹੂੰ।
ਮੇਰੇ ਵਿਆਹ ਵਾਲਾ ਵੀ ਮੇਰੇ ਕੋਲ ਹਜੇ ਕੁਛ ਸਮਾਨ ਪਿਆ ਹੈ।
ਹੁਣ ਪੈਂਦਾ ਨਹੀਂ ਨਾ, ਲਾ ਨਹੀਂ ਹੁਣ ਗਰਮੀ ਆ, ਹੁਣ ਤਾਂ ਜਮਾ ਹੀ ਨੀ ਲੱਗਣਾ।
ਵਿਆਹ।
ਹੂੰ।